ਇੱਥੇ ਬਲੂ ਫਿਲਮਾਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹ ਚਲਾਉਂਦੇ ਸੀ ਤੇ ਪ੍ਰਧਾਨ ਨੂੰ ਪਤਾ ਸੀ। ਲੰਗਰ ਦੇ ਵਿੱਚ ਜਿਹੜਾ ਲਾਂਗਰੀ ਸਿੰਘ ਆ ਉਹ ਅੰਮ੍ਰਿਤਧਾਰੀ ਹੋਣਾ ਚਾਹੀਦਾ। ਉਹ ਬੰਦੇ ਸ਼ਰਾਬ ਪੀ ਕੇ ਇੱਥੇ ਲੰਗਰ ਬਣਾਉਂਦੇ ਰਹੇ ਆ। ਕਥਾ ਕੀਰਤਨ ਤੇ ਬੜੀ ਦੂਰ ਦੀ ਖੇਡ ਆ ਨਾ ਜੀ। ਇੱਥੇ ਸਵੇਰੇ ਸ਼ਾਮ ਨਿਤਨੇਮ ਤੱਕ ਨਹੀਂ ਸੀ ਹੁੰਦਾ। ਇਹਨਾਂ ਨੇ ਸ਼ਰਾਰਤ ਦੇ ਸਮੇਤ ਆ ਕੇ ਸੌ ਪੰਜਾਹ ਸੱਠ ਬੰਦਿਆਂ ਨੂੰ ਸ਼ਰਾਬ ਪਿਆ ਕੇ ਕੱਲ ਇਹ ਇਹ ਵਾਰ-ਵਾਰ ਕਹਿੰਦੇ ਸਾਨੂੰ ਮੱਥਾ ਟੇਕਣ ਤੋਂ ਰੋਕਿਆ ਜਾ ਰਿਹਾ ਜੀ। ਮੱਥਾ ਟੇਕ ਕਿਹੜਾ ਬੰਦਾ ਹੈ ਜਿਹੜਾ ਮੱਥਾ ਟੇਕਣ ਵਾਸਤੇ ਇੱਟਾਂ ਰੋੜੇ ਚਲਾਉਂਦਾ ਹੈ? ਕਿਹੜਾ ਬੰਦਾ ਜਿਹੜਾ ਸ਼ਰਾਬ ਪੀ ਕੇ ਇੱਥੇ ਗੰਦੀਆਂ ਗੰਦੀਆਂ ਗਾਲਾਂ ਕੱਢਦਾ?
ਉਹ ਤੁਹਾਡੇ ਤੇ ਦੋਸ਼ ਲਾਉਂਦੇ ਸੀ, ਕਹਿੰਦੇ ਤੁਸੀਂ ਅੰਦਰੋਂ ਕਿਰਪਾਨਾਂ ਲਹਿਰਾਉਂਦੇ ਸੀਗੇ।
ਬਾਬਾ ਜੀ, ਸਾਨੂੰ ਅੰਦਰ ਕਿੰਨੇ ਬੰਦੇ ਸੀ? ਤੁਸੀਂ ਉਹਨਾਂ ਦੀ ਵੀਡੀਓ ਵੇਖੀ ਜਿਹੜੀ ਉਹਨਾਂ ਨੇ ਇੱਕ ਦੋ ਫੋਟੋਆਂ ਖਿੱਚੀਆਂ, ਕਿੰਨੇ ਬੰਦੇ ਉਹ 'ਚ? ਦਸ ਬੰਦੇ, ਦਸ ਹੀ ਹੈ ਨਾ ਜੀ। ਦਸ ਬੰਦੇ ਡੇਢ ਸੌ ਬੰਦੇ ਨੂੰ ਰੋਕ ਸਕਦੇ ਆ? ਕਿੱਦਾਂ ਰੋਕਣਗੇ? ਅਸੀਂ ਜੰਦਰੇ ਹੀ ਮਾਰਨੇ।
ਪਰ ਪਿੰਡ ਵਾਸੀਆਂ ਦਾ ਇਹ ਵੀ ਕਹਿਣਾ ਹੈਗਾ ਕਿ ਇੱਥੇ ਮਾਇਆ ਬਹੁਤ ਜ਼ਿਆਦਾ ਆਉਂਦੀ ਹੈਗੀ ਆ। ਲੋਕ ਵੀ ਕਹਿੰਦੇ ਹੈਗੇ ਕਿ ਮਾਇਆ ਬਹੁਤ ਜ਼ਿਆਦਾ ਆਉਂਦੀ ਹੈਗੀ ਆ, ਮਨਮਤ ਹੋਰ ਵੀ ਬਹੁਤ ਜਗ੍ਹਾ ਹੁੰਦੀ ਆ, ਪ੍ਰਚਾਰ ਹੋਰ ਵੀ ਕਈ ਜਗ੍ਹਾ ਕੀਤਾ ਜਾ ਸਕਦਾ ਸੀ। damdami taksal ਤੁਸੀਂ ਇੱਥੇ ਹੀ ਕਿਉਂ?
ਇੱਥੇ ਇੱਕ ਮੇਲਾ ਹੁੰਦਾ ਉਹਨਾਂ ਦਾ, ਮੇਰੇ ਖਿਆਲ ਅਠਾਰਾਂ ਨੂੰ ਸ਼ਾਇਦ ਉਸ ਟਾਈਮ ਦੇ ਵਿੱਚ ਮੇਲਾ ਸੀ, ਅਠਾਰਾਂ ਪੰਜ ਨੂੰ। ਉਹ ਚਾਹੁੰਦੇ ਸੀ ਵੀ ਇਹ ਜਿਹੜਾ ਮੇਲਾ ਉਦੋਂ ਹੁੰਦਾ ਹੈ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ, ਇਹ damdami taksal ਕਰਾਵੇ। ਪਰ damdami taksal ਦੇ ਮੁਖੀ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ khalsa bhindranwale, ਉਹਨਾਂ ਕਿਹਾ ਸੀ ਜੀ ਅਸੀਂ ਇਸ ਕੰਮ ਦੇ ਵਿੱਚ ਨਹੀਂ ਪੈਣਾ ਚਾਹੁੰਦੇ।
ਉਹ ਕਹਿੰਦੇ ਉਦੋਂ ਅਸੀਂ ਪਾਟਿਓਂ ਸੀਗੇ, ਕਹਿੰਦੇ ਸਾਡੇ ਪਾਟੇ ਹੋਣ ਦਾ ਕਹਿੰਦੇ ਫਾਇਦਾ ਲੈ ਲਿਆ।
ਨਹੀਂ ਹੈਗਾ, ਤੁਸੀਂ ਪਾਟੇ ਹੋਏ ਸੀ, ਅਸੀਂ ਆਪ ਨਹੀਂ ਸਾਂ ਚੱਲ ਕੇ ਆਏ, ਤੁਸੀਂ ਸਾਨੂੰ ਲੈਣ ਵਾਸਤੇ ਆਏ ਸੀ। ਜਿੱਦਣ ਇਸ ਸਥਾਨ ਦਾ ਪ੍ਰਬੰਧ ਲੈਣ ਵਾਸਤੇ baba jeewa singh ਜੀ ਨੂੰ ਭੇਜਿਆ ਗਿਆ, ਨਾਲ ਮੈਂ ਸੀਗਾ। ਬਾਬਾ ਜੀ ਨੇ ਇੱਕ ਦੋ ਲਫ਼ਜ਼ਾਂ ਦੇ ਵਿੱਚ ਦੋਵਾਂ ਪਾਰਟੀਆਂ ਨੂੰ ਇਹ ਗੱਲ ਕਰਤੀ, ਜੇ ਇੱਕ ਵੀ ਬੰਦੇ ਨੇ ਵਿਰੋਧ ਕੀਤਾ ਤੁਸੀਂ ਗੁਰੂ ਘਰ 'ਚ ਮੱਥਾ ਟੇਕ ਕੇ ਵਾਪਸ ਮੁੜ ਜਿਓ। ਮੈਂ ਡੇਢ ਕਿੱਲਾ ਖਰੀਦਿਆ, ਉਸ ਟਾਈਮ ਭਾਅ ਸਸਤੇ, ਉਦੋਂ ਇੱਕ ਦੋ ਲੱਖ ਦੀ ਮਿਲ ਗਈ। ਦਸਾਂ ਸਾਲਾਂ ਬਾਅਦ ਉਹਦੀ ਜ਼ਮੀਨ ਦਾ ਰੇਟ ਕਰੋੜ ਦੇ ਵਿੱਚ ਹੋ ਗਿਆ। ਤੇ ਜਿਨ ਜਿਹਨੇ ਜ਼ਮੀਨ ਵੇਚੀ ਉਹ ਕਵੇ ਜੀ ਮੇਰੇ ਉਦੋਂ ਘਰ ਦੇ ਵਿੱਚ ਆਪੋ ਤਾੜ ਸੀ ਤਾਂ ਕਰਕੇ ਮੈਂ ਦਿੱਤੀ ਸੀ, ਹੁਣ ਮੈਂ ਜ਼ਮੀਨ ਵਾਪਸ ਮੰਗਦਾ। ਕੀ ਇਹ ਗੱਲ?
ਕਾਨੂੰਨ ਦੀ ਗੱਲ ਕੀਤੀ ਹੈਗੀ ਆ, ਕਿਉਂਕਿ ਜ਼ਮੀਨ ਇਹਨਾਂ ਨੇ ਤੁਹਾਡੇ ਨਾਮੇ ਨਹੀਂ ਕੀਤੀ ਹੈਗੀ, ਜ਼ਮੀਨ ਤਾਂ ਹਾਲੇ ਵੀ ਉਹਨਾਂ ਦੇ ਨਾਮੇ ਹੀ ਆ।
ਮੈਂ ਤੁਹਾਨੂੰ ਇੱਕ ਸਪਸ਼ਟ ਜੀ ਗੱਲ ਕਰ ਦਿੰਦਾ, ਸੁੱਖਾ ਸੂਸਾਂ ਵਾਲਾ ਇੱਥੋਂ ਦਾ ਪ੍ਰਧਾਨ ਬਣਿਆ। ਇਹਨਾਂ ਨੇ ਆ ਪਿਛਲੀ ਸਾਈਡ ਗੁਰੂ ਘਰ ਤੋਂ ਪਿੱਛੇ ਇੱਕ ਸਟੇਡੀਅਮ ਬਣਿਆ ਹੋਇਆ, ਉਹ ਸਟੇਡੀਅਮ ਤੇ ਗੁਰੂ ਘਰ ਦੇ ਸਾਰੇ ਪੈਸੇ ਲਾਏ। ਉਹ ਸਟੇਡੀਅਮ ਦੀ ਰਜਿਸਟਰੀ ਅੱਜ ਵੀ ਕਢਾ ਕੇ ਵੇਖੋ ਵੀ ਕਿਹਦੇ ਨਾਮ ਤੇ ਬੋਲਦੀ ਆ।
ਅਵਤਾਰ ਸਿੰਘ ਆ, ਦੋ ਕਿੱਲਿਆਂ ਦਾ ਮਾਲਕ ਆ, ਡੇਢ ਕਿੱਲਾ ਹੁੰਦਾ, ਡੇਢ ਕਿੱਲੇ ਦਾ ਮਾਲਕ ਆ, ਚਾਰ ਗੱਡੀਆਂ ਨੇ, ਦੋ ਕੰਪੈਨਾਂ ਨੇ, ਤਿੰਨ ਵੱਡੇ ਟਰੈਕਟਰ ਆ। ਕਿੱਥੋਂ ਪੈਸਾ ਗਿਆ? ਪੂਰੇ ਇਲਾਕੇ ਤੋਂ ਪੁੱਛ ਲਓ ਪੈਸਾ ਕਿੱਥੋਂ ਦਾ ਵਰਤਿਆ
ਪਈ ਹੋਈ ਆ। ਸੰਤ bhindranwale ਨੇ ਆਖਿਆ ਸੀਗਾ ਕਿ ਜੇ ਦਰਬਾਰ ਸਾਹਿਬ ਤੇ ਹਮਲਾ ਹੋਇਆ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਹਮਲਾ ਹੋਇਆ, ਇਹਦਾ ਮਤਲਬ ਨੀਂਹ ਰੱਖੀ ਗਈ। ਕੀ ਐ ਨਹੀਂ ਲੱਗਦਾ ਹੈਗਾ ਕਈ ਵਾਰੀ ਵੀ ਆਪਾਂ ਉਸ ਰਾਹ ਤੋਂ ਥੋੜ੍ਹਾ ਜਿਹਾ ਲਾਂਭੇ ਹੋ ਚੁੱਕੇ ਹਾਂ? ਆਪਾਂ ਇਸ ਵੇਲੇ ਡੇਰਾ ਸੰਤ ਬਾਬਾ ਜਵਾਹਰ ਦਾਸ ਜੀ, ਪਿੰਡ soos, ਜ਼ਿਲ੍ਹਾ ਹੁਸ਼ਿਆਰਪੁਰ ਖੜੇ ਹੈਗੇ ਆ। ਬਿਲਕੁਲ ਗੇਟ ਦੇ ਬਾਹਰ ਬੈਠੇ ਆ। ਮੈਂ ਤੁਹਾਨੂੰ ਇੱਕ ਵਾਰ ਦਿਖਾਉਣਾ ਚਾਹੂੰਗਾ ਕਿ ਆਸੇ-ਪਾਸੇ ਵੱਡੀ ਗਿਣਤੀ ਵਿੱਚ ਪੁਲਿਸ ਲੱਗੀ ਹੋਈ ਆ। ਇਹ ਡੇਰੇ ਦਾ ਇੱਕ ਗੇਟ ਹੈਗਾ, ਗੇਟ ਡੇ ਗੇਟ ਡੇਰੇ ਦੇ ਹੋਰ ਵੀ ਹੈਗੇ ਨੇ। ਜਿਹੜੇ ਦੂਜੇ ਗੇਟ ਹੈਗੇ ਆ, ਉੱਥੇ ਵੀ ਪੁਲਿਸ ਲੱਗੀ ਹੋਈ ਆ ਵੱਡੀ ਗਿਣਤੀ ਵਿੱਚ। ਇੱਕ ਗੇਟ ਹੈਗਾ ਉਸ ਪਿੰਡ ਦੇ ਬਾਹਰ, ਗੇਟ ਦੇ ਬਾਹਰ ਪਿੰਡ ਵਾਸੀ ਖੜੇ ਨੇ। ਉਹਨਾਂ ਪਿੰਡ ਵਾਲਿਆਂ ਦਾ ਕਹਿਣਾ ਹੈਗਾ, ਅਸੀਂ ਕੱਲ੍ਹ ਵੀ ਉਹਨਾਂ ਨਾਲ ਗੱਲਬਾਤ ਕੀਤੀ ਸੀ, ਉਹਨਾਂ ਦਾ ਕਹਿਣਾ ਹੈਗਾ ਕਿ ਪਿੰਡ ਵਾਲਿਆਂ ਦੀ ਸਾਡੀ ਆਪਸੀ ਫੁੱਟ ਦੀ ਵਜ੍ਹਾ ਕਰਕੇ ਕੁਝ ਪਿੰਡ ਵਾਲਿਆਂ ਨੇ ਆਖਿਆ ਸੀਗਾ ਕਿ damdami taksal, ਜਿਹੜੇ ਕਿ ਸਿੱਖਾਂ ਦੀ ਸਰਮੌਰ ਸਰਮੌਰ ਜਥੇਬੰਦੀ ਆ, ਵੀ ਇੱਥੋਂ ਦੀ ਸੇਵਾ ਸੰਭਾਲ ਉਹਨਾਂ ਨੂੰ ਸੰਭਾਲ ਦਿੱਤੀ ਜਾਵੇ। ਹੁਣ ਪਿੰਡ ਵਾਲਿਆਂ ਦਾ ਕੁਝ ਕਹਿਣਾ ਹੈਗਾ ਕਿ damdami taksal ਵਾਲੇ ਇੱਥੇ ਕਬਜ਼ਾ ਕਰਕੇ ਬਹਿ ਗਏ ਹੈਗੇ ਆ ਔਰ ਉਹ ਕਹਿੰਦੇ ਕਿ ਅਸੀਂ ਚਾਹੁੰਦੇ ਆ ਕਿ ਇਹ ਇੱਥੋਂ ਛੱਡ ਕੇ ਚਲੇ ਜਾਣ। ਕੋਰਟ ਵਿੱਚ ਸਟੇ ਲਿਆ ਹੋਇਆ ਸੀਗਾ ਔਰ ਜਿਹੜਾ ਸਟੇ ਹੈਗਾ ਕੱਲ੍ਹ ਟੁੱਟ ਗਿਆ ਹੈਗਾ। ਸੋ ਆਪਾਂ ਕਰਦੇ ਹਾਂ, baba jeewa singh ਜੀ ਸਾਡੇ ਨਾਲ ਹੈਗੇ ਨੇ, ਬਾਬਾ ਸਾਹਿਬ ਸਿੰਘ ਜੀ ਸਾਡੇ ਨਾਲ ਹੈਗੇ ਨੇ। ਸਾਹਿਬ ਸਿੰਘ ਜੀ, ਵਾਹਿਗੁਰੂ ਜੀ khalsa, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਕੋਲੋਂ ਇਹੀ ਜਾਣਨਾ ਚਾਹੁੰਦਾ ਹੈਗਾ ਕਿ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਸ ਵੇਲੇ ਸਥਿਤੀ ਕੀ ਹੈਗੀ ਆ।
ਜੀ ਸਥਿਤੀ ਇਦਾਂ ਜੀ, ਕੇਸ ਪਿੰਡ ਵੱਲੋਂ ਨਹੀਂ ਸੀ ਹੈਗਾ, ਕੇਸ ਅਸੀਂ ਕੀਤਾ ਸੀ। ਇਹ ਇਕਰਾਰਨਾਮਾ ਆਇਆ ਪੰਚਾਇਤ ਦਾ ਜਿਹੜਾ ਸਾਡੇ ਹੱਥ ਵਿੱਚ ਹੈ, ਮੈਂ ਤੁਹਾਡੇ ਦਰਸ਼ਕਾਂ ਨੂੰ ਵਿਖਾਉਣਾ ਚਾਹੁੰਦਾ। ਇਹਦੇ ਵਿੱਚ ਪਿੰਡ ਦੀ ਪੰਚਾਇਤ ਦੇ ਉਸ ਟਾਈਮ ਦਾ ਜਿਹੜਾ ਉੱਥੇ ਬਾਹਰ ਇੱਕ ਬੰਦਾ ਬੈਠਾ ਭਾਰਾ ਜਾਂ ਅਵਤਾਰ ਸਿੰਘ, ਜਿਹੜਾ ਕਹਿੰਦਾ ਆ ਪੁਰਾਣਾ ਪ੍ਰਧਾਨ ਆ, ਉਹਨਾਂ ਦੇ ਸਾਈਨ, ਜਿਹਨੇ ਜਿਹਨੇ ਸਾਰਾ ਰੌਲਾ ਪਵਾਇਆ ਉਹਦੇ ਸਾਈਨ ਆ। ਬਾਕੀ ਪੂਰੀ ਪੰਚਾਇਤ ਦੇ ਦੋਵਾਂ ਧਰਿਆਂ ਦੇ ਸਾਈਨ ਆ। ਉਹਦੇ ਵਿੱਚ ਰਛਪਾਲ ਸਿੰਘ ਆ, ਇੱਕ ਬੀਬੀ ਤੁਸੀਂ ਜਿਹੜੀ ਬਹੁਤਾ ਬੋਲਦੀ ਪਈ ਹੈ ਪਰਲੀ ਸਾਈਡ ਦੇ ਵਿੱਚ, ਮੇਰੇ ਖਿਆਲ ਦੇ ਵਿੱਚ ਸੁਖਜੀਤ ਸਿੰਘ ਸੁੱਖਾ ਆ, ਉਹਦੀ ਘਰ ਦੀ, ਉਹਦੇ ਘਰ ਦੇ ਦੇ ਵੀ ਆਹ ਸਾਈਨ ਹੈਗੇ ਆ ਜੀ। ਵੇਖੋ, ਠੀਕ ਆ ਜੀ, ਆਹ ਵੇਖ ਸਕਦੇ ਤੁਸੀਂ।
ਸੁੱਖਾ ਸੁੱਖਾ ਸੂਸਾਂ ਵਾਲਾ ਜਿਹਨੂੰ ਕਹਿੰਦੇ ਨੇ।
ਹਾਂਜੀ, ਸੁੱਖਾ ਸੂਸਾਂ ਵਾਲਾ। ਉਹਨਾਂ ਨੇ ਇਹ ਸਥਾਨ ਸਾਨੂੰ ਦਿੱਤਾ ਸੀਗਾ ਤੇਰਾਂ ਪੰਜ ਅਠਾਰਾਂ ਨੂੰ, ਇੱਕ ਰਿਟਨ ਆਰਗੂਮੈਂਟ ਇਕਰਾਰਨਾਮਾ ਪੰਚਾਇਤ ਵੱਲੋਂ ਉਹ ਦੇ ਕੇ ਗਏ ਸਾਨੂੰ ਤੇਰਾਂ ਪੰਜ ਦੋ ਹਜ਼ਾਰ ਅਠਾਰਾਂ ਨੂੰ।
ਇੱਥੇ ਇੱਕ ਮੇਲਾ ਹੁੰਦਾ ਉਹਨਾਂ ਦਾ, ਮੇਰੇ ਖਿਆਲ ਅਠਾਰਾਂ ਨੂੰ ਸ਼ਾਇਦ ਉਸ ਟਾਈਮ ਦੇ ਵਿੱਚ ਮੇਲਾ ਸੀਗਾ, ਅਠਾਰਾਂ ਪੰਜ ਨੂੰ। ਉਹ ਚਾਹੁੰਦੇ ਸੀ ਵੀ ਇਹ ਜਿਹੜਾ ਮੇਲਾ ਉਦੋਂ ਹੁੰਦਾ ਹੈ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ, ਇਹ damdami taksal ਕਰਾਵੇ। ਪਰ damdami taksal ਦੇ ਮੁਖੀ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ khalsa bhindranwale, ਉਹਨਾਂ ਕਿਹਾ ਸੀ ਜੀ ਅਸੀਂ ਇਸ ਕੰਮ ਦੇ ਵਿੱਚ ਨਹੀਂ ਪੈਣਾ ਚਾਹੁੰਦੇ।
ਉਹ ਕਿਉਂ ਭਲਾ ਜੀ?
ਕਿਉਂਕਿ ਇੱਥੇ ਰੌਲਾ ਪੈਂਦਾ, ਰੌਲੇ ਦੇ ਵਿੱਚ ਅਸੀਂ ਨਹੀਂ ਆਉਣਾ ਚਾਹੁੰਦੇ। ਉਸ ਤੋਂ ਬਾਅਦ ਇਸ ਅਵਤਾਰ ਸਿੰਘ ਦਾ ਇੱਕ ਭਰਾ ਆ ਬਲਵੀਰ ਸਿੰਘ, ਇਹ ਬਾਬਾ ਜੀ ਕੋਲ ਜਾਂਦੇ ਰਹੇ। ਇੱਥੋਂ ਤੱਕ ਕਿ ਕੱਲ੍ਹ ਤੁਹਾਡੇ ਨਾਲ ਭਾਈ ਰਵਿੰਦਰ ਸਿੰਘ ਜੀ ਰਾਜੂ ਦੀ ਸ਼ਾਇਦ ਤੁਹਾਡੇ ਨਾਲ ਇੰਟਰਵਿਊ ਹੋਈ ਆ, ਉਹਨਾਂ ਨੇ ਤੁਹਾਨੂੰ ਦੱਸਿਆ ਹੋਵੇਗਾ ਵੀ ਇਹ ਬੰਦੇ ਉਦੋਂ ਕਹਿੰਦੇ ਸੀ ਸੁਸਾਈਡ ਕਰ ਲੈਣਾ ਜੇ ਤੁਸੀਂ ਇਹ ਸਥਾਨ ਨਹੀਂ ਲੈਂਦੇ। ਇਹ ਗੱਲ ਹੋਈ ਤੁਹਾਡੇ ਨਾਲ ਜੀ?
ਗਵਾਹ ਇਹ ਆ ਜੀ, ਇਹ ਲੈ ਕੇ ਗਏ ਆ।
ਹਾਂਜੀ, ਇਹ ਲੈ ਕੇ ਗਏ। ਉਸ ਟਾਈਮ ਬਾਬਾ ਜੀ ਨੇ ਇੱਕ ਗੱਲ ਸਾਨੂੰ, ਬਾਬਾ ਜੀ ਨੂੰ ਭੇਜਿਆ, baba jeewa singh ਜੀ ਨੂੰ ਇਸ ਸਥਾਨ 'ਤੇ ਦਸ ਤਰੀਕ ਦਸ ਜੂਨ ਨੂੰ। ਅਸੀਂ ਛੇ ਜੂਨ ਦੇ ਸ਼ਹੀਦੀ ਜੋੜ ਮੇਲੇ 'ਚ ਬਿਜੀ ਸੀ। ਅਸੀਂ ਕਿਹਾ ਵੀ ਅਸੀਂ ਐਡਾ ਵੱਡਾ ਐਡੀ ਛੇਤੀ ਡਿਸੀਜਨ ਨਹੀਂ ਲੈ ਸਕਦੇ, ਸਾਡਾ ਐਡਾ ਤਕੜਾ ਜੋੜ ਮੇਲਾ, ਕਿਉਂਕਿ ਉੱਥੇ ਲੱਖਾਂ ਦੀ ਤਾਦਾਦ ਵਿੱਚ ਸਿੱਖ ਸੰਗਤਾਂ ਹੁੰਦੀਆਂ, ਅਸੀਂ ਐਡੀ ਛੇਤੀ ਇਹੋ ਜਿਹਾ ਪ੍ਰਬੰਧ ਨਹੀਂ ਕਰ ਸਕਦੇ। ਉਸ ਤੋਂ ਬਾਅਦ ਬਾਬਾ ਜੀ ਨੇ ਸਾਨੂੰ ਇੱਥੇ ਭੇਜਿਆ। ਇੱਕ ਗੱਲ ਬਿਲਕੁਲ ਸਪਸ਼ਟ ਕਰ ਦਈਏ, ਸਾਡੇ ਕੋਲ ਰਿਕਾਰਡਿੰਗਾਂ ਪਈਆਂ, ਸੀੜੀਆਂ ਪਈਆਂ ਉਸ ਟਾਈਮ ਦੀਆਂ, ਅਸੀਂ ਜੋ ਪ੍ਰੂਫ ਉਹਦੇ ਵਿੱਚ ਲਾਏ ਹੋਏ ਆ, ਫੋਟੋਆਂ ਹੈਗੀਆਂ ਸਾਡੇ ਕੋਲ, ਜੇ ਤੁਹਾਨੂੰ ਚਾਹੀਦੀ ਹੋਣਗੀਆਂ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ। ਉਸ ਦੇ ਵਿੱਚ ਜਿਹੜੀਆਂ ਸਾਨੂੰ ਇਹਨਾਂ ਨੇ ਦਿੱਤਾ, ਜਦੋਂ ਦਿੱਤਾ ਜੇ ਡੇਰਾ, ਉਹਦੇ ਵਿੱਚ ਕਿਤਲੇ ਨਹੀਂ ਨਾ ਆਖਿਆ ਬਈ ਇਹ ਤੁਹਾਨੂੰ ਆਰਜੀ ਤੌਰ 'ਤੇ ਦਿੰਦੇ ਆ, ਕਿਉਂਕਿ ਇਹ ਰੌਲਾ ਤੁਸੀਂ ਸੁਣਿਆ ਆ ਆਰਜੀ ਥੋੜ੍ਹੇ ਚਿਰ ਵਾਸਤੇ ਆ ਜੀ ਉਹਨਾਂ ਦਾ ਹੈਗਾ ਆ, ਜੇ ਇਹਦੇ ਵਿੱਚ ਕਿਤਲੇ ਵੀ ਹੋਵੇ ਬਈ ਆਰਜੀ ਤੌਰ 'ਤੇ ਦਿੱਤਾ।
ਇਹਨਾਂ ਦਾ ਮੇਨ ਇਹੀ ਹੈ ਨਾ ਜੀ ਵੀ ਥੋੜੇ ਚਿਰ ਲਈ ਦਿੱਤਾ,
ਇੱਥੇ ਸਿੱਧਾ ਹੀ ਉਹਨਾਂ ਕਿਹਾ ਵੀ ਪੰਚਾਇਤ ਅਸਮਰਥ ਆ, ਪਿੰਡ ਦੇ ਵਿੱਚ ਲੜਾਈ ਝਗੜੇ ਹੁੰਦੇ ਆ, ਅਸੀਂ ਇਹ ਸਥਾਨ ਇਹ ਡੇਰਾ ਨਹੀਂ ਚਲਾ ਸਕਦੇ, ਇਸ ਲਈ ਇਹ ਜਿਹੜਾ ਕੰਮ ਆ ਇਹ ਪ੍ਰਬੰਧ ਇਹ damdami taksal ਕਰੇ। ਉਸ ਤੋਂ ਬਾਅਦ ਜੀ ਕੋਈ ਸਮਾਂ ਹੋਇਆ, ਇਹ ਥੋੜ੍ਹੇ ਜਿਹੇ ਜਿਹੜੇ ਬੰਦੇ ਆ, ਕਿਉਂਕਿ ਪਿੰਡ ਦੇ ਵਿੱਚ ਢਾਈ ਪੰਦਰਾਂ ਸੌ ਵੋਟ ਹੈ ਮੇਰੇ ਖਿਆਲ 'ਚ, ਅਤੇ ਜੇ ਤੋਂ ਆਬਾਦੀ ਦੀ ਗੱਲ ਹੋਵੇ ਪੱਚੀ ਸੌ ਆਬਾਦੀ ਹੋ ਜਾਂਦੀ ਆ। ਪਰਲੀ ਸਾਈਡ ਤੁਸੀਂ ਵੇਖ ਕੇ ਆਏ ਹੋ, ਤਕਰੀਬਨ ਤਕਰੀਬਨ ਪੰਜਾਹ ਤੋਂ ਸੱਤਰ ਬੰਦੇ ਆ, ਠੀਕ ਆ, ਜਿਹੜਾ ਰੌਲਾ ਪਾਉਣ ਵਾਲੇ ਆ। ਅਤੇ ਹਰੇਕ ਪਿੰਡ ਦੇ ਵਿੱਚ ਇਹੋ ਜਿਹੇ ਸ਼ਰਾਰਤੀ ਅਨਸਰ ਹੁੰਦੇ ਆ। ਜੇ ਤੇ ਹੋਵੇ ਨਾ ਵੀ ਦੋ ਹਜ਼ਾਰ ਬੰਦਾ ਇਕੱਠਾ ਹੋਵੇ ਤੇ ਦਸ ਹਜ਼ਾਰ ਦਾ ਇਕੱਠ ਲੱਗਦਾ ਹੁੰਦਾ ਆ। ਪਰ ਇਹ ਜਿਹੜੇ ਬੰਦੇ ਆ ਇਹ ਸ਼ਰਾਰਤੀ ਆ, ਇਹਨਾਂ ਨੂੰ ਇਹ ਚਾਹੀਦਾ ਸੀ ਵੀ ਇਹ ਆਪ ਲਾਲਚੀ ਬੰਦੇ। ਮੈਂ ਤੁਹਾਨੂੰ ਇੱਕ ਸਪਸ਼ਟ ਜਿਹੀ ਗੱਲ ਕਰ ਦਿੰਦਾ, ਸੁੱਖਾ ਸੂਸਾਂ ਵਾਲਾ ਇੱਥੋਂ ਦਾ ਪ੍ਰਧਾਨ ਬਣਿਆ, ਇਹਨਾਂ ਨੇ ਆ ਪਿਛਲੀ ਸਾਈਡ ਗੁਰੂ ਘਰ ਤੋਂ ਪਿੱਛੇ ਇੱਕ ਸਟੇਡੀਅਮ ਬਣਿਆ ਹੋਇਆ, ਉਹ ਸਟੇਡੀਅਮ 'ਤੇ ਗੁਰੂ ਘਰ ਦੇ ਸਾਰੇ ਪੈਸੇ ਲਾਏ। ਉਹ ਸਟੇਡੀਅਮ ਦੀ ਰਜਿਸਟਰੀ ਅੱਜ ਵੀ ਕਢਾ ਕੇ ਵੇਖੋ ਵੀ ਕਿਹਦੇ ਨਾਮ 'ਤੇ ਬੋਲਦੀ ਆ। ਅਵਤਾਰ ਸਿੰਘ ਆ, ਦੋ ਕਿੱਲਿਆਂ ਦਾ ਮਾਲਕ ਆ, ਡੇਢ ਕਿੱਲਾ ਹੁੰਦਾ, ਡੇਢ ਕਿੱਲੇ ਦਾ ਮਾਲਕ ਆ, ਚਾਰ ਗੱਡੀਆਂ ਨੇ, ਦੋ ਕੰਪੈਨਾਂ ਨੇ, ਤਿੰਨ ਵੱਡੇ ਟਰੈਕਟਰ ਆ।
ਡੇਢ ਕਿੱਲਾ ਆਉਂਦਾ ਉਹਨਾਂ ਨੂੰ।
ਕਿੱਥੋਂ ਪੈਸਾ ਗਿਆ? ਪੂਰੇ ਇਲਾਕੇ ਤੋਂ ਪੁੱਛ ਲਓ ਪੈਸਾ ਕਿੱਥੋਂ ਦਾ ਵਰਤੇ ਪਏ।
ਕਰੋੜਾਂ ਪਤੀ ਆ ਜੋ ਕਿਹਦੇ ਤੋਂ, ਇਸ ਡੇਰੇ ਤੋਂ ਕੋਈ ਪ੍ਰਧਾਨ ਰਿਹਾ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਗੱਲ ਭਾਈ ਰਵਿੰਦਰਪਾਲ ਸਿੰਘ ਰਾਜੂ ਨੇ ਤੁਹਾਨੂੰ ਕੱਲ੍ਹ ਇੰਟਰਵਿਊ ਦੇ ਵਿੱਚ ਕਹੀ ਹੋਈ ਹੈ ਬਈ ਇਹਨਾਂ ਨੂੰ ਆਪਣੇ ਖਾਣ ਦਾ ਰੌਲਾ ਆ, ਇਹ ਨਹੀਂ ਆ ਬਈ ਇੱਥੇ ਪ੍ਰਬੰਧ ਪ੍ਰਬੰਧ ਬਿਲਕੁਲ ਵਧੀਆ ਚੱਲਦਾ ਪਿਆ।
ਸਾਰਾ ਪਿੰਡ ਕਹਿੰਦਾ।
ਅੱਗੇ ਨਾਲੋਂ ਸੰਗਤਾਂ ਦੀ ਗਿਣਤੀ ਵਧੀ ਆ। ਜਿੰਨੇ ਇਲਾਕੇ ਦੇ ਵਿੱਚ ਲੋਕ ਭਲਾਈ ਦੇ ਕਾਰਜ ਕਹਿੰਦੇ ਆ ਬੰਦ ਹੋ ਚੁੱਕੇ ਆ, ਕੋਈ ਲੋਕ ਭਲਾਈ ਦਾ ਕਾਰਜ ਬੰਦ ਨਹੀਂ ਹੋਇਆ। ਇਹ ਤੇ ਇਕੱਲੇ ਆਪ ਰੱਜਦੇ ਸਨ, ਆਪ ਖਾਂਦੇ ਸਨ। ਅਸੀਂ ਪਿਛਲੇ ਜੋੜ ਮੇਲੇ ਤੇ ਹਰੇਕ ਪਿੰਡ ਨੂੰ ਪਿੰਡ ਨੂੰ ਇਹ ਟੈਂਕੀ ਦੇਣ ਦਾ ਵਾਅਦਾ ਕੀਤਾ, ਪੰਜ ਟੈਂਕੀਆਂ ਹਰੇਕ ਜੋੜ ਮੇਲੇ ਤੇ ਅਸੀਂ ਦੇਵਾਂਗੇ ਵੀ ਕਿਉਂਕਿ ਪਾਣੀ ਦੀ ਘਾਟ ਹਰੇਕ ਪਿੰਡ ਦੇ ਵਿੱਚ ਹੈਗੀ ਆ। ਲੋਕਾਂ ਦੇ ਕੰਮ ਹਸਪੀਟਲ ਜਿਹੜੇ ਆ ਇੱਥੋਂ ਦੇ ਜਿਹੜੇ ਲੋਕਲ ਹਸਪੀਟਲ ਆ, ਉਹਨਾਂ ਵਿੱਚ ਦਵਾਈਆਂ ਪ੍ਰੋਵਾਈਡ ਕਰਵਾਉਣੀਆਂ ਤੇ ਸਕੂਲ ਆ ਜਿਹੜੇ ਟੀਚਰ ਨਹੀਂ ਹੈਗੇ।
ਸਰਕਾਰੀ ਸਕੂਲ 'ਚ ਟੀਚਰ ਰੱਖੇ ਆ,
ਅਸੀਂ ਟਰਸਟ ਵੱਲੋਂ, ਕਿਉਂਕਿ ਇੱਥੇ ਉੱਤੇ ਟਰਸਟ ਬਣ ਚੁੱਕਿਆ ਆ, ਇਹ ਆ ਵੀ ਮੈਂ ਤੁਹਾਨੂੰ ਵਿਖਾ ਦਿੰਦਾ, ਇਹ ਟਰਸਟ ਜਿਹੜਾ ਆ ਉਹਦਾ ਅਕਾਊਂਟ ਬਿਲਕੁਲ ਹੈ ਪੂਰਾ, ਆਪਣੇ ਟਰਸਟ ਆਪਣਾ ਪੂਰਾ ਵਧੀਆ ਤਰੀਕੇ ਨਾਲ ਕੰਮ ਕਰਦਾ ਪਿਆ। ਸੱਤ ਮੈਂਬਰੀ ਇਹ ਟਰਸਟ ਆ। ਟਰਸਟ ਉਹਨਾਂ ਦੇ
ਜਿਹੜਾ ਸੱਤ ਮੈਂਬਰੀ ਟਰਸਟ ਮੈਂਬਰ ਸੱਤ ਕਿੱਥੋਂ ਦੇ ਨੇ?
ਉਹਦੇ ਵਿੱਚ ਟਕਸਾਲ ਦੇ ਮੈਂਬਰ ਆ ਜੀ,
ਸੱਤ ਦੇ ਸੱਤ ਹੀ।
ਸਾਰੀ ਟਕਸਾਲ ਦੀ ਸੇਵਾਦਾਰੀ ਆ।
ਹਾਂ ਸੱਤ ਟਕਸਾਲ ਦੇ ਆ, ਸੇਵਾਦਾਰ ਆ ਜਿਹੜੇ ਜਿਹੜੇ ਉੱਥੇ ਪੱਕੇ ਰਹਿੰਦੇ ਆ, ਕਿਉਂਕਿ ਇਹ ਅਸਥਾਨ ਇਹਨਾਂ ਨੇ ਟਕਸਾਲ ਨੂੰ ਲਿਖ ਕੇ ਦਿੱਤਾ ਆ, ਨਾ ਕਿ ਪਿੰਡ ਵਜੇ। ਤੇ ਪਿੰਡ ਵਾਲਿਆਂ ਕੋਲ ਪ੍ਰਬੰਧ ਚੱਲਦਾ ਤੇ ਫਿਰ ਪਹਿਲਾਂ ਚਲਾ ਲੈਂਦੇ।
ਪਰ ਹੁਣ ਕੋਰਟ ਵਿੱਚ ਸਟੇ ਤੁਸੀਂ ਲਿਆ ਸੀਗਾ, ਸਟੇ ਟੁੱਟ ਗਿਆ ਕੱਲ੍ਹ।
ਸਟੇ ਟੁੱਟਾ ਜੀ, ਵੇਖੋ ਜੀ, ਸਟੇ ਅਸੀਂ ਲਿਆ ਤੇ ਸਾਡਾ ਟੁੱਟ ਗਿਆ, ਉਹਨਾਂ ਨੂੰ ਅਧਿਕਾਰ ਨਹੀਂਗਾ। ਅਸੀਂ ਕੇਸ ਕੀਤਾ ਆ, ਨਾ ਕਿ ਉਹਨਾਂ ਕੇਸ ਕੀਤਾ ਆ। ਕੇਸ ਟੁੱਟਣ ਤੋਂ ਤੀਹ ਦਿਨਾਂ ਦਾ ਸਮਾਂ ਹੁੰਦਾ ਆ, ਅਸੀਂ ਅੱਗੇ ਅਪੀਲ ਸਟੇ ਵਾਸਤੇ ਕਰ ਸਕਦੇ ਆ। ਹਾਲਾਂਕਿ ਇੱਕ ਰੂਲ ਹੈ ਸਰਕਾਰ ਦਾ ਬਈ ਜਿੰਨਾ ਚਿਰ ਤੁਹਾਡੇ ਕੋਲ ਓਰੀਜਨਲ ਕਾਪੀ ਨਹੀਂ ਮਿਲਦੀ ਆਰਡਰ ਦੀ, ਓਨਾ ਚਿਰ ਤੁਸੀਂ ਕੁਛ ਨਹੀਂ ਕਰ ਸਕਦੇ। ਇਹਨਾਂ ਨੂੰ ਓਰੀਜਨਲ ਕਾਪੀ ਨਹੀਂ ਮਿਲੀ, ਇਹਨਾਂ ਨੇ ਸ਼ਰਾਰਤ ਦੇ ਸਮੇਤ ਆ ਕੇ ਸੌ ਪੰਜਾਹ ਸੱਠ ਬੰਦਿਆਂ ਨੂੰ ਸ਼ਰਾਬ ਪਿਆ ਕੇ ਕੱਲ੍ਹ ਇਹ ਇਹ ਵਾਰ-ਵਾਰ ਕਹਿੰਦੇ ਸਾਨੂੰ ਮੱਥਾ ਟੇਕਣ ਤੋਂ ਰੋਕਿਆ ਜਾ ਰਿਹਾ ਜੀ। ਮੱਥਾ ਟੇਕ ਕਿਹੜਾ ਬੰਦਾ ਹੈ ਜਿਹੜਾ ਮੱਥਾ ਟੇਕਣ ਵਾਸਤੇ ਇੱਟਾਂ ਰੋੜੇ ਚਲਾਉਂਦਾ ਆ? ਕਿਹੜਾ ਬੰਦਾ ਜਿਹੜਾ ਸ਼ਰਾਬ ਪੀ ਕੇ ਇੱਥੇ ਗੰਦੀਆਂ ਗੰਦੀਆਂ ਗਾਲਾਂ ਕੱਢਦਾ? ਸਾਡੇ ਕੋਲ ਸਾਰੀਆਂ ਰਿਕਾਰਡ ਨੇ।
ਉਹ ਤੁਹਾਡੇ ਤੇ ਦੋਸ਼ ਲਾਉਂਦੇ ਸੀ, ਕਹਿੰਦੇ ਤੁਸੀਂ ਅੰਦਰੋਂ ਕਿਰਪਾਨਾਂ ਲਹਿਰਾਉਂਦੇ ਸੀਗੇ।
ਬਾਬਾ ਜੀ, ਸਾਨੂੰ ਅੰਦਰ ਕਿੰਨੇ ਬੰਦੇ ਸੀ? ਤੁਸੀਂ ਉਹਨਾਂ ਦੀ ਵੀਡੀਓ ਵੇਖੀ ਜਿਹੜੀ ਉਹਨਾਂ ਨੇ ਇੱਕ ਦੋ ਫੋਟੋਆਂ ਖਿੱਚੀਆਂ, ਕਿੰਨੇ ਬੰਦੇ ਉਹ 'ਚ? ਦਸ ਬੰਦੇ, ਦਸ ਹੀ ਹੈ ਨਾ ਜੀ। ਦਸ ਬੰਦੇ ਸੌ ਬੰਦੇ ਨੂੰ ਰੋਕ ਸਕਦੇ ਆ? ਕਿੱਦਾਂ ਰੋਕਣਗੇ? ਅਸੀਂ ਜੰਦਰੇ ਹੀ ਮਾਰਨੇ। ਜੇ ਉੱਥੇ ਕੋਈ ਹੈਪਨ ਹੋ ਜਾਂਦਾ ਫਿਰ ਉਹ ਠੀਕ ਹੋਣਾ ਸੀ। ਜੇ ਅਸੀਂ ਜੰਦਰੇ ਹੀ ਮਾਰੇ ਨਾ ਜੀ, ਜੰਦਰੇ ਮਾਰਨਾ ਕਿਉਂਕਿ ਸਾਡਾ ਪ੍ਰਬੰਧ ਹੈ, ਅਸੀਂ ਮਾਰ ਸਕਦੇ ਹਾਂ। ਤੇ ਨਾਲੇ ਅੱਜ ਤੋਂ ਪਹਿਲਾਂ ਇਹ ਸੌ ਬੰਦੇ ਕਿੰਨੀ ਵਾਰ ਆਇਆ ਮੱਥਾ ਟੇਕਣ ਵਾਸਤੇ ਜੀ?
ਹਾਂ, ਅੱਗੇ ਨਹੀਂ ਕਦੀ
ਨਾਲੇ ਜੀ ਅੱਧੀ ਰਾਤ ਨੂੰ ਹੀ ਆਉਂਦਾ ਮੱਥਾ ਟੇਕਣਾ।
ਅੱਧੀ ਰਾਤ ਨੂੰ, ਅੱਧੀ ਰਾਤ ਨੂੰ, ਉਹ ਵੀ ਸ਼ਰਾਬ ਪਿਆ ਕੇ।
ਠੀਕ ਹੈ, ਚਲੋ ਇਹ ਇਸ ਵੇਲੇ ਹਾਲਾਤ ਹੈਗੇ ਨੇ। ਮੇਰੇ ਨਾਲ baba jeewa singh ਜੀ ਹੈਗੇ ਨੇ। ਬਾਬਾ ਜੀ, ਵਾਹਿ khalsa ਵਾਹਿ ਫਤਿਹ ਜੀ।
ਵਾਹਿਗੁਰੂ khalsa ਜੀ ਦੀ ਫਤਿਹ ਜੀ।
ਬਾਬਾ ਜੀ, ਸਭ ਤੋਂ ਪਹਿਲਾਂ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ khalsa bhindranwale, ਮੈਨੂੰ ਲੱਗਦਾ ਕਿ ਉਹਨਾਂ ਬਾਰੇ ਜੇ ਆਪਾਂ ਬੋਲਣ ਲੱਗੀਏ ਤਾਂ ਜਿੰਨਾ ਮਰਜ਼ੀ ਸਮਾਂ ਲਾ ਲਈਏ, ਮੈਂ ਵੀ ਲਾ ਸਕਦਾ, ਤੁਸੀਂ ਵੀ ਲਾ ਸਕਦੇ, ਸਾਰੇ ਲਾ ਸਕਦੇ ਆਪਾਂ ਨਾ ਜੀ। ਪੂਰੀ ਕੌਮ ਉਹਨਾਂ ਦਾ ਸਤਿਕਾਰ ਕਰਦੀ ਆ। ਦੋ ਕੁ ਲਫ਼ਜ਼ ਉਹਨਾਂ ਦੇ ਬਾਰੇ ਕੁਛ।
ਵੇਖੋ ਜੀ, ਉਹਨਾਂ ਵਰਗਾ ਸੰਤ ਮਹਾਤਮਾ ਮਹਾਂਪੁਰਸ਼ ਸੰਤ ਸਿਪਾਹੀ ਇਹ ਸਮੇਂ ਤਾਂ ਕੋਈ ਦਿਖਦਾ ਨਹੀਂ। ਆਉਣ ਵਾਲੇ ਸਮੇਂ ਵਿੱਚ ਵੀ ਗੁਰੂ ਕਿਰਪਾ ਕਰੇ, ਉਹਨਾਂ ਵਰਗਾ ਕਿੰਨੇ ਬਣ ਜਾਣਾ ਜੀ। ਹਾਂਜੀ, ਉਹ ਪੂਰਨ ਸੰਤ ਵੀ ਸਨ, ਪੂਰਨ ਸਿਪਾਹੀ ਵੀ ਸਨ, ਤਿਆਗੀ ਵੀ ਸਨ, ਵੈਰਾਗੀ ਵੀ ਸਨ। ਹਾਂਜੀ, ਜੋ ਚਾਹੁੰਦੇ ਕਰ ਸਕਦੇ, ਪਰ ਉਹਨਾਂ ਸਭ ਕੁਝ ਆਪਣਾ ਖਾਲਸੇ ਪੰਥ ਦੀ ਵਾਸਤੇ ਵਾਰ ਦਿੱਤਾ।
ਬਾਬਾ ਜੀ, ਸੰਤ ਜਰਨੈਲ ਸਿੰਘ ਜੀ khalsa bhindranwale, ਉਹਨਾਂ ਨੇ ਉਸ ਵੇਲੇ ਦੀ ਹਕੂਮਤ ਨੂੰ ਵਕਤ ਪਾਤਾ ਸੀਗਾ ਨਾ, ਇੰਦਰਾ ਗਾਂਧੀ ਉਸ ਵੇਲੇ, ਔਰ ਉਹਨਾਂ ਨੇ ਬਿਲਕੁਲ ਹਕੂਮਤ ਨੂੰ ਚੰਗੀ ਤਰ੍ਹਾਂ ਵਕਤ ਪਾਤਾ ਸੀਗਾ ਔਰ ਉਹਨਾਂ ਦੀ ਟੱਕਰ ਸਿੱਧੀ ਹਿੰਦ ਹਕੂਮਤ ਦੇ ਨਾਲ ਸੀਗੀ। ਅੱਜ damdami taksal ਪਿੰਡ ਵਾਲੇ ਕਹਿ ਰਹੇ ਹੈਗੇ ਆ ਕਿ ਉਹ ਇੱਥੇ ਕਬਜ਼ਾ ਕਰਨ ਦੀ ਨੀਤ ਦੇ ਨਾਲ ਕਾਬਜ਼ ਹੋ ਕੇ ਬੈਠੇ ਹੈਗੇ ਆ ਔਰ ਅੰਦਰ ਜਗ੍ਹਾ ਵੀ ਬਣੀ ਹੋਈ ਆ, ਮੜੀਆਂ ਮਸਾਣਾਂ ਵੀ ਹੈਗੀਆਂ ਨੇ ਅੰਦਰ, ਜਿਹੜੀਆਂ ਕਿ ਪੰਥਕ ਰਵਾਇਤਾਂ ਦੇ ਬਿਲਕੁਲ ਉਲਟ ਹੈਗਾ ਆ। ਤੁਹਾਨੂੰ ਇਹ ਨਹੀਂ ਲੱਗਦਾ ਹੈ ਕਿ ਅੱਜ damdami taksal ਉਸ ਜਗ੍ਹਾ ਦੇ ਉੱਪਰ ਕਾਬਜ਼ ਹੋ ਗਈ ਆ ਜਿੱਥੇ ਮਨਮਤ ਹੁੰਦੀ ਹੈ?
ਆ ਮੇਰੀ ਬੇਨਤੀ ਹੈ ਜੀ, ਪਹਿਲੀ ਗੱਲ ਇੱਥੇ ਜਿਹੜੀ ਜਗ੍ਹਾ ਵਾ ਜਿਹਦਾ ਇਹ ਰੌਲਾ ਪਾਉਂਦੇ ਆ, ਜਗ੍ਹਾ ਜਗ੍ਹਾ 'ਚ ਵੀ ਆਪ ਜੀ ਨੂੰ ਪਤਾ ਫਰਕ ਹੁੰਦਾ ਹੈ। ਜਿਵੇਂ ਕੁਝ ਮੁਸਲਮਾਨ ਸੱਜਣ ਇੱਦਾਂ ਦੇ ਹੋਏ ਜਿਹੜੇ ਗੁਰੂ ਸਾਹਿਬ ਦੇ ਸੇਵਾਦਾਰ ਹੋਏ। ਹਾਂਜੀ, ਇਸੇ ਤਰ੍ਹਾਂ ਪਹਿਲੀ ਗੱਲ ਤੇ ਇੱਥੇ ਕਬਰ ਹੈ ਨਹੀਂ ਕੋਈ। ਇੱਕ ਮੁਸਲਮਾਨ ਫਕੀਰ ਹੋਏ ਆ, ਬਾਬਾ ਜਵਾਹਰ ਦਾਸ ਜੀ ਦੇ ਪ੍ਰੇਮੀ ਸੀ, ਉਹ ਇੱਥੇ ਆਣ ਕੇ ਦਰਖਤ ਦੇ ਥੱਲੇ ਬਹਿੰਦੇ ਹੁੰਦੇ ਸੀ। ਪਹਿਲਾਂ ਤੁਸੀਂ ਪਿੰਡ ਵਾਲਿਆਂ ਨੂੰ ਪੁੱਛ ਸਕਦੇ ਵੀ ਇੱਥੇ ਕੁਝ ਵੀ ਇੱਦਾਂ ਦਾ ਨਹੀਂ ਸੀ। ਉਹ ਉਹਨਾਂ ਦੇ ਬਹਿਣ ਕਰਕੇ ਜਦੋਂ ਇੱਥੇ ਪੱਥਰ ਲਾਇਆ ਨਾ ਜੀ ਇਹਨਾਂ ਤਿੰਨ ਚਾਰ ਸਾਲ ਪਹਿਲਾਂ, ਉਹਨੂੰ ਇਹਨਾਂ ਨੇ ਕਵਰ ਕਰਤਾ। ਲੋਕ ਉੱਥੇ ਜੋਤ ਜਗਾਉਣ ਲੱਗ ਪਏ ਹੌਲੀ ਹੌਲੀ। ਹਾਂਜੀ, ਤੇ ਉਹਨਾਂ ਨੂੰ ਇਹਨਾਂ ਨੇ ਸੰਗਤ 'ਚ ਗੁੰਮਰਾਹ ਕਰਨ ਨੂੰ ਕਬਰ ਦਾ ਨਾਂ ਦਿੱਤਾ ਵੀ ਕਬਰ ਦੀ ਪੂਜਾ ਹੋ ਰਹੀ। ਹਾਂਜੀ, ਇਹੋ ਜਿਹੀ ਕੋਈ ਗੱਲ ਨਹੀਂ।
ਪਰ ਜਗ੍ਹਾ ਤੇ ਬਣੀ ਹੋਈ ਹੈ ਨਾ ਜੀ, ਪਹਿਲਾਂ ਲੋਕ ਜਗ੍ਹਾ ਨੂੰ ਆ ਕੇ ਮੱਥਾ ਟੇਕਦੇ ਆ।
ਨਹੀਂ, ਦੇਖੋ,
ਇਹ ਜਗ੍ਹਾ ਤੇ ਪਹਿਲਾਂ ਵੀ ਹੈਗੀ ਸੀ ਨਾ ਜੀ।
ਇਹ ਅੱਜ ਦੀ ਨਹੀਂ ਆ, ਇਹ ਬਾਬਾ ਜੀ ਦੇ ਵੇਲੇ ਤੋਂ ਹੀ ਉਹਨਾਂ ਦਾ ਕੋਈ ਪ੍ਰੇਮੀ ਕੋਈ ਮੁਸਲਮਾਨ ਸੱਜਣ ਹੋਇਆ। ਮੈਂ ਆਪ ਜੀ ਨੂੰ ਪਹਿਲਾਂ ਬੇਨਤੀ ਕਰ ਦਿੰਦਾ, ਗੁਰਮਤਿ ਦਾ ਪ੍ਰਚਾਰ ਜਿਹੜਾ ਉਹ ਇੱਕ ਸਾਲ ਤੋਂ ਸ਼ੁਰੂ ਹੋਇਆ, ਆਪ ਜੀ ਜਾਣਦੇ ਚੰਗੀ ਤਰ੍ਹਾਂ। ਅਸੀਂ ਇੱਥੇ ਪਾਠ ਬੋਧ ਕੀਤਾ। ਹਾਂਜੀ, ਸੌ ਦੇ ਕਰੀਬ ਪਾਠੀ ਜਿਹੜੇ ਇਲਾਕੇ 'ਚੋਂ ਬੀਬੀਆਂ ਮਾਈ ਭਾਈ ਬਣੇ। ਅੰਮ੍ਰਿਤ ਸੰਚਾਰ ਇੱਥੇ ਪਹਿਲੀ ਵਾਰੀ ਹੋਇਆ, ਦੋ ਟਾਈਮ ਕਥਾ ਹੁੰਦੀ ਆ, ਗੁਰਮਤਿ ਦਾ ਪ੍ਰਚਾਰ ਹੋ ਰਿਹਾ। ਇਹ ਜਿਹੜਾ ਗੁਰਮਤਿ ਦਾ ਪ੍ਰਚਾਰ ਆ, ਇਹ ਤੁਸੀਂ ਆਪ ਜੀ ਜਾਣਦੇ ਵੀ ਗੁਰਮਤਿ ਨਿਰੋਲ ਆ, ਤੇ ਗੁਰਮਤਿ ਦੇ ਪ੍ਰਚਾਰ 'ਚ ਹੀ ਇਹ ਸਾਡਾ ਜਵਾਬ ਆ ਵੀ ਇਹ ਕਾਹਦੇ ਵਾਸਤੇ ਹੋ ਰਿਹਾ। ਹਾਂਜੀ, ਕਿਹੜੇ ਬੰਨੇ ਇਹ ਸਾਨੂੰ ਰੋਕਦਾ, ਇਹ ਤੁਹਾਨੂੰ ਸਾਨੂੰ ਦੱਸਣ ਦੀ ਲੋੜ ਨਹੀਂ। ਜਿਵੇਂ ਜਿਵੇਂ ਗੁਰਮਤਿ ਦਾ ਪ੍ਰਕਾਸ਼ ਹੋ ਰਿਹਾ ਵਾ, ਚਾਨਣ ਹੋ ਰਿਹਾ, ਸੰਗਤ ਨੂੰ ਸੋਝੀ ਆ ਰਹੀ, ਸਮਝ ਆ ਰਹੀ ਆ, ਉਵੇਂ ਉਵੇਂ ਸੰਗਤ ਜਿਹੜੀ ਆ ਉਹ ਗੁਰਮਤਿ ਨਾਲ ਪ੍ਰੇਮ ਕਰ ਰਹੀ। ਇੱਥੇ ਇਹਨਾਂ ਬੰਦਿਆਂ ਨੇ ਕਦੀ ਗੁਰਮਤਿ ਵਾਲੀ ਗੱਲ ਕੀਤੀ ਹੋਵੇ ਤੇ ਫੇਰ ਹੀ ਆ ਜੀ। ਹੁਣ ਜਿਹੜਾ ਅੰਮ੍ਰਿਤਧਾਰੀ ਸਿੰਘ ਆ, ਉਹਦਾ ਇਸ਼ਟ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਆ। ਹਾਂਜੀ, ਉਹ ਤਾਂ ਇਸ ਬੰਨੇ ਆਉਂਦਾ ਹੀ ਨਹੀਂ। ਤੇ ਬਾਕੀ ਜਿਹੜੀ ਇਹ ਮੂਰਤੀ ਵਾਲੀ ਵੀ ਗੱਲ ਆ, ਹਾਂਜੀ, ਕਿਉਂ ਤੁਸੀਂ ਮੂਰਤੀ ਦੀ ਗੱਲ ਨਹੀਂ ਕਰ ਸਕਦੇ, ਮੈਂ ਸਪਸ਼ਟ ਕਰਦਾ ਨਾ ਬਾਬਾ ਜੀ ਨੇ ਲਵਾਈ, ਇਹ ਪਿੱਛੋਂ ਅੱਜ ਤੋਂ ਵੀਹ ਕੁ ਸਾਲ ਪਹਿਲਾਂ ਰੱਖੀ ਗਈ ਆ, ਜਦੋਂ ਮਨਮਤ ਦਾ ਪ੍ਰਚਾਰ ਸੀ, ਹਨਾ, ਤੀਹ ਲਾ ਲਓ, ਵੀਹ ਲਾ ਲਓ। ਹੁਣ ਜਿਵੇਂ ਜਿਵੇਂ ਗੁਰਮਤਿ ਦਾ ਪ੍ਰਚਾਰ ਹੋਊਗਾ, ਸੰਗਤ ਸੁਚੇਤ ਹੋ ਰਹੀ। ਸਾਡਾ ਗੁਰਮਤਿ ਦਾ ਪ੍ਰਚਾਰ ਅਸੀਂ ਲਾਈਨ ਹੀ ਇੰਨੀ ਲੰਮੀ ਖਿੱਚ ਰਹੇ ਹਾਂ ਕਿ ਸੰਗਤ ਆਪਣੇ ਆਪ ਸੁਚੇਤ ਹੋ ਜੇ ਤੇ ਸਾਨੂੰ ਕਹਿਣ ਦੀ ਲੋੜ ਨਾ ਪਵੇ, ਸੰਗਤ ਆਪਣੇ ਆਪ ਕਰੂਗੀ ਜੀ ਸਾਰਾ।
ਭਾਈ ਸਾਹਿਬ ਜੀ, ਕੀ ਤੁਹਾਡੀ ਮਨਸ਼ਾ ਕੀ ਹੈਗੀ ਆ? ਜੇ ਪਿੰਡ ਵਾਲੇ ਕਹਿੰਦੇ ਚਲੋ ਕਾਬਜ਼, ਆਪਾਂ ਕਾਬਜ਼ ਲਫ਼ਜ਼ ਨਹੀਂ ਵੀ ਬੋਲਦੇ, ਤੁਸੀਂ ਇੱਥੋਂ ਦੀ ਸੇਵਾ ਸੰਭਾਲ ਕਰ ਰਹੇ ਹੋ, ਤੁਹਾਡਾ ਮਨੋਰਥ ਕੀ ਸੀਗਾ ਇਸ ਇੱਥੋਂ ਦੀ ਸੇਵਾ ਨੂੰ ਲੈਣ ਦਾ?
ਜਦੋਂ ਵੀ ਮਨੋਰਥ ਇਹੀ ਸੀਗਾ ਜੀ, ਜਦੋਂ ਸਾਨੂੰ ਇਹ ਸੇਵਾ ਮਿਲੀ ਉਸ ਟਾਈਮ ਜਿਹੜੀ ਇੱਥੇ ਗੁਰੂ ਮਹਾਰਾਜ ਦੀ ਬੇਅਦਬੀ ਹੁੰਦੀ ਸੀ, ਇਲਾਕੇ 'ਚ ਪੁੱਛ ਸਕਦੇ ਤੁਸੀਂ, ਇੱਥੋਂ ਦੇ ਜਿਹੜੇ ਪਾਠੀ ਸਿੰਘ ਸੀ ਸ਼ਰਾਬ ਪੀ ਕੇ ਇੱਥੇ ਪਾਠ ਕਰਦੇ ਹੁੰਦੇ ਸੀ। ਠੀਕ ਆ ਜੀ, ਉਹਨਾਂ ਨੂੰ ਗੁਰਮਤਿ ਦਾ ਊੜਾ ਊੜਾ ਐੜਾ ਨਹੀਂ ਸੀ ਆਉਂਦਾ।
ਜੇਬ ਚੋਂ ਤੰਬਾਕੂ ਨਿਕਲਦੇ ਆ ਜੀ।
ਸਾਡੇ ਇੱਥੇ ਸਿੰਘ ਆ, ਤੁਹਾਨੂੰ ਮਿਲਾ ਦਾਂਗੇ, ਇੱਥੇ ਬਲੂ ਫਿਲਮਾਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹ ਚਲਾਉਂਦੇ ਸੀ ਤੇ ਪ੍ਰਧਾਨ ਨੂੰ ਪਤਾ ਸੀ, ਤੇ ਉਹ ਪ੍ਰਧਾਨ ਨੇ ਉਹਨਾਂ ਤੇ ਕੀ ਕਾਰਵਾਈ ਕੀਤੀ? ਲੰਗਰ ਦੇ ਵਿੱਚ ਜਿਹੜਾ ਲਾਂਗਰੀ ਸਿੰਘ ਆ ਉਹ ਅੰਮ੍ਰਿਤਧਾਰੀ ਹੋਣਾ ਚਾਹੀਦਾ, ਉਹ ਬੰਦੇ ਸ਼ਰਾਬ ਪੀ ਕੇ ਇੱਥੇ ਲੰਗਰ ਬਣਾਉਂਦੇ ਰਹੇ ਆ ਤੇ ਸ਼ਰਾਬ ਪੀ ਕੇ ਬੀੜੀਆਂ ਪੀਣ ਵਾਲੇ ਇੱਥੇ ਲੰਗਰ ਵਰਤਾਉਂਦੇ ਰਹੇ, ਜਿਹੜੇ ਉਹਨਾਂ ਨੇ ਇੱਥੇ ਬੰਦੇ ਰੱਖੇ ਹੋਏ ਸਨ। ਕਿ ਜਦੋਂ ਅਸੀਂ ਦਾ ਟਕਸਾਲ ਨੇ ਪ੍ਰਬੰਧ ਸਾਂਭਿਆ, ਉਸ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਵੀ ਇੱਥੇ ਗੁਰਮਤਿ ਦੇ ਪ੍ਰਚਾਰ ਦੇ ਵਿੱਚ ਵਾਧਾ ਹੋਇਆ ਕਿ ਘਾਟਾ ਹੋਇਆ? ਤੁਸੀਂ ਆਪ ਜਾਣੋ। ਫਿਰ ਉਸ ਤੋਂ ਪਹਿਲਾਂ ਅੱਜ ਤੱਕ ਇੱਥੇ ਨਿਤਨੇਮ ਨਹੀਂ ਸੀ ਹੋਇਆ। ਕਥਾ ਕੀਰਤਨ ਤੇ ਬੜੀ ਦੂਰ ਦੀ ਖੇਡ ਆ ਨਾ ਜੀ। ਇੱਥੇ ਸਵੇਰੇ ਸ਼ਾਮ ਨਿਤਨੇਮ ਤੱਕ ਨਹੀਂ ਸੀ ਹੁੰਦਾ। ਟਕਸਾਲ ਨੇ ਸਭ ਤੋਂ ਪਹਿਲਾਂ ਆ ਕੇ ਜਿਹੜਾ ਸਵੇਰ ਦਾ ਤੇ ਸ਼ਾਮ ਦਾ ਜੋ ਸਾਡੇ ਗੁਰੂ ਮਹਾਰਾਜ ਜੀ ਨੇ ਸਾਨੂੰ ਉਪਦੇਸ਼ ਦਿੱਤਾ, ਨਿਤਨੇਮ ਦਾ ਪਹਿਰਾ ਚਲਾਇਆ। ਉਸ ਤੋਂ ਬਾਅਦ ਆਸਾ ਦੀ ਵਾਰ ਦਾ ਕੀਰਤਨ ਅਤੇ ਸ਼ਾਮ ਨੂੰ ਆਰਤੀ ਆਰਤੇ ਦਾ ਜਾਪ, ਦੋਵੇਂ ਟਾਈਮ ਇਤਿਹਾਸ ਦੀ ਸ਼ਾਮ ਨੂੰ, ਗੁਰਬਾਣੀ ਦੀ ਕਥਾ ਸਵੇਰ ਨੂੰ, ਅਸੀਂ ਇਹ ਚੀਜ਼ਾਂ ਚਲਾਈਆਂ। ਉਸ ਤੋਂ ਬਾਅਦ ਜਿੰਨੇ ਇੱਥੋਂ ਦੇ ਪਾਠੀ ਸਿੰਘ ਸੀ, ਜਦੋਂ ਸਾਨੂੰ ਅਸੀਂ ਵੇਖਿਆ ਬਈ ਇਹਨਾਂ ਤੋਂ ਆਉਂਦਾ ਹੀ ਕੱਖ ਨਹੀਂ, ਅਸੀਂ ਬਕਾਇਦਾ ਪਾਠ ਬੋਧ ਸਮਾਗਮ ਕਰਵਾਇਆ ਇੱਥੇ। ਪਾਠੀ ਸਿੰਘਾਂ ਨੂੰ ਅਸੀਂ ਜਿਹੜੇ ਅਗਲੇ ਵਿਦਿਆਰਥੀ ਆ, ਇੱਥੇ ਭਾਈ ਗੁਰਦੇਵ ਸਿੰਘ ਜੀ ਆ ਜਿਹੜੇ ਟਕਸਾਲ ਤੋਂ ਪੜ੍ਹੇ ਹੋਏ ਆ, ਉਹ ਇੱਥੇ ਗੁਰਬਾਣੀ ਦਾ ਸ਼ੁੱਧ ਉਚਾਰਨ ਜਿਹੜੇ ਪਿੰਡ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਸਿਖਾਉਂਦੇ ਆ। ਗਤ ਅਸੀਂ ਇੱਥੇ ਸ਼ਸਤਰ ਵਿੱਦਿਆ, ਕਿਉਂਕਿ ਗੁਰੂ ਮਹਾਰਾਜ ਨੇ ਸਾਨੂੰ ਇੱਕ ਦਾਤ ਦਿੱਤੀ ਹੈ, ਸ਼ਸਤਰ ਵਿੱਦਿਆ ਸਿਖਾਉਣ ਵਾਸਤੇ ਵੀ ਅਸੀਂ ਇੱਥੇ ਉਸਤਾਦ ਰੱਖਿਆ ਹੋਇਆ। ਜਿਹੜੇ ਸਾਡੇ ਰਾਗੀ ਸਿੰਘ ਆ, ਜੇ ਕੋਈ ਬੱਚਾ ਕੋਈ ਰਾਗ ਦੀ ਵਿੱਦਿਆ ਲੈਣਾ ਚਾਹੁੰਦਾ ਆ, ਅਸੀਂ ਉਹਨਾਂ ਨੂੰ ਇੱਥੇ ਰਾਗ ਦੀ ਵਿੱਦਿਆ ਵੀ ਦੇ ਰਹੇ ਹਾਂ। ਤੁਸੀਂ ਦੱਸੋ ਬਈ ਇਹ ਗੁਰਮਤਿ ਦਾ ਪ੍ਰਚਾਰ ਨਹੀਂ ਆ? ਐਡਾ ਵੱਡਾ ਸਥਾਨ ਸੀ ਜੀ, ਇੱਥੇ ਹਜ਼ਾਰਾਂ ਨਹੀਂ ਲੱਖਾਂ ਦੁਨੀਆ ਆਉਂਦੀ। ਠੀਕ ਆ ਜੀ, ਜੇ ਇੱਥੇ ਲੱਖਾਂ ਦੁਨੀਆ ਆ ਕੇ ਜਦੋਂ ਮਨਮਤ ਦਾ ਪ੍ਰਚਾਰ ਹੋ ਰਿਹਾ ਸੀ ਉਹ ਠੀਕ ਸੀ ਕਿ ਜੇ ਅੱਜ ਗੁਰਮਤਿ ਦਾ ਪ੍ਰਚਾਰ ਗੁਰੂ ਦੇ ਵੱਲ ਦੀ ਕੋਈ ਗੱਲ ਕਰ ਰਿਹਾ ਉਹ ਠੀਕ ਸੀ? ਤੁਸੀਂ ਨਿਰਣਾ ਆਪ ਕਰਨਾ।
ਠੀਕ ਹੈ, ਪਰ ਪਿੰਡ ਵਾਸੀਆਂ ਦਾ ਇਹ ਵੀ ਕਹਿਣਾ ਹੈਗਾ ਕਿ ਇੱਥੇ ਮਾਇਆ ਬਹੁਤ ਜ਼ਿਆਦਾ ਆਉਂਦੀ ਹੈਗੀ ਆ, ਲੋਕ ਵੀ ਕਹਿੰਦੇ ਹੈਗੇ ਕਿ ਮਾਇਆ ਬਹੁਤ ਜ਼ਿਆਦਾ ਆਉਂਦੀ ਹੈਗੀ ਆ, ਮਨਮਤ ਹੋਰ ਵੀ ਬਹੁਤ ਜਗ੍ਹਾ ਹੁੰਦੀ ਆ, ਪ੍ਰਚਾਰ ਹੋਰ ਵੀ ਕਈ ਜਗ੍ਹਾ ਕੀਤਾ ਜਾ ਸਕਦਾ ਸੀ, damdami taksal ਤੁਸੀਂ ਇੱਥੇ ਹੀ ਕਿਉਂ?
ਇਹ ਆਪ ਦੱਸਣ ਬਈ ਇਹ ਜਵਾਬ, ਇਹ ਇਕਰਾਰਨਾਮਾ ਪੰਚਾਇਤ ਦਾ ਦਊਗਾ, ਮੈਂ ਨਹੀਂ ਦੇਣਾ ਜੀ।
ਉਹ ਕਹਿੰਦੇ ਉਦੋਂ ਅਸੀਂ ਪਾਟਿਓਂ ਸੀਗੇ, ਕਹਿੰਦੇ ਸਾਡੇ ਪਾਟੇ ਹੋਣ ਦਾ ਕਹਿੰਦੇ ਫਾਇਦਾ ਲੈ ਲਿਆ।
ਨਹੀਂ, ਇਹ ਇਹਦਾ ਮਤਲਬ ਨਹੀਂ ਹੈਗਾ ਤੁਸੀਂ ਪਾਟੇ ਹੋਏ ਸੀ, ਅਸੀਂ ਆਪ ਨਹੀਂ ਸਾਂ ਚੱਲ ਕੇ ਆਏ, ਤੁਸੀਂ ਸਾਨੂੰ ਲੈਣ ਵਾਸਤੇ ਆਏ ਸੀ। ਬਾਬਾ ਜੀ ਨੇ ਇੱਕ ਇੱਕ ਗੱਲ, ਜਿੱਦਣ ਸਾਨੂੰ ਇਸ ਸਥਾਨ ਦਾ ਪ੍ਰਬੰਧ ਸਾਂਭਿਆ ਗਿਆ, ਮੈਂ ਭੁੱਲ ਗਿਆ ਸੀ ਇਹ ਗੱਲ ਨੂੰ ਉਸ ਟਾਈਮ, ਜੇ ਜਿੱਦਣ ਇਸ ਸਥਾਨ ਦਾ ਪ੍ਰਬੰਧ ਲੈਣ ਵਾਸਤੇ baba jeewa singh ਜੀ ਨੂੰ ਭੇਜਿਆ ਗਿਆ, ਨਾਲ ਮੈਂ ਸੀਗਾ।
ਇਹਨਾਂ ਤੋਂ ਜਵਾਬ ਲਓ ਜੀ। ਇਹ ਜਿਹੜਾ
ਬਾਬਾ ਜੀ ਨੇ ਇੱਕ ਦੋ ਲਫ਼ਜ਼ਾਂ ਦੇ ਵਿੱਚ ਦੋਵਾਂ ਪਾਰਟੀਆਂ ਨੂੰ ਇਹ ਗੱਲ ਕਰਤੀ, ਜੇ ਇੱਕ ਵੀ ਬੰਦੇ ਨੇ ਵਿਰੋਧ ਕੀਤਾ ਤੁਸੀਂ ਗੁਰੂ ਘਰ 'ਚ ਮੱਥਾ ਟੇਕ ਕੇ ਵਾਪਸ ਮੁੜ ਜਿਓ। ਇਹ ਗੱਲ ਹੋਈ, ਦੋਵਾਂ ਪਾਰਟੀਆਂ ਦੇ ਲੋਕ ਇਸ ਗੱਲ ਨੂੰ ਜਾਣਦੇ ਆ, ਸਾਡੇ ਕੋਲ ਰਿਕਾਰਡਿੰਗਾਂ ਮੌਜੂਦ ਪਈਆਂ ਉਹਦੀਆਂ। ਜਦੋਂ ਅਸੀਂ ਇਹ ਗੱਲ ਇਹਨਾਂ ਨੂੰ ਕੀਤੀ, ਇਹਨਾਂ ਨੇ ਸਾਡਾ ਇੱਥੇ ਆ ਕੇ ਸਰੋਪਿਆਂ ਨਾਲ ਸਨਮਾਨ ਕੀਤਾ, ਹਾਰ ਪਾਏ ਗਏ ਸਾਨੂੰ।
ਹਾਰ ਪਾਏ ਜੀ ਪਤਾ ਦੇ ਪਤਾ ਸਾਹਿਬ ਸਾਨੂੰ, ਮਤਲਬ ਵਿਆਹ ਨਾਲੋਂ ਵੀ ਵੱਧ ਸਵਾਗਤ।
ਠੀਕ ਆ ਜੀ,
ਹਾਂਜੀ, ਵਿਆਹ ਵੱਲ ਨਾਲੋਂ ਵੀ।
ਹਾਂਜੀ, ਠੀਕ ਆ ਨਾ ਜੀ। ਤੇ ਫਿਰ ਦੱਸਣ ਬਈ ਜਦੋਂ ਇੱਕ ਚੀਜ਼ ਕਿਸੇ ਨੂੰ ਦੇ ਦਿੱਤੀ ਜਾਵੇ, ਉਸ ਚੀਜ਼ ਨੂੰ ਵਾਪਸ ਲੈਣ ਦਾ ਅਧਿਕਾਰ ਉਹਨਾਂ ਕੋਲ ਹੈਗਾ? ਮੈਂ ਤੁਹਾਨੂੰ ਦੱਸਦਾ, ਤੁਸੀਂ ਕਿਸੇ ਨੂੰ ਗਿਫਟ ਦੇ ਦਿਓ, ਤੁਹਾਡੇ ਤੋਂ ਗਿਫਟ ਮੰਗਣ ਦਾ ਅਧਿਕਾਰ ਹੈਗਾ? ਸਰਕਾਰ ਤੇ ਅਧਿਕਾਰ ਦਿੰਦੇ ਨਹੀਂ। ਇਹ ਗੱਲ ਨਹੀਂ ਹੈਗੀ ਵੀ ਇੱਕ ਚੀਜ਼ ਅਸੀਂ ਪਹਿਲਾਂ ਦੇ ਦਿੱਤੀ ਸੀ, ਹੁਣ ਅਸੀਂ ਵਾਪਸ ਲੈ ਸਕਦੇ ਹਾਂ।
ਨਾਲੇ ਇਹ
ਜੇ ਤੇ ਤੁਸੀਂ ਰਿਟਰਨ ਦਿੱਤੀ ਹੈ, ਫਿਰ ਤੁਹਾਨੂੰ ਵਾਪਸ ਨਹੀਂ ਮੰਗ ਸਕਦੇ ਤੁਸੀਂ। ਇਹ ਲਾਅ ਜਿਹੜਾ ਆ ਕਾਨੂੰਨ ਦਾ, ਇਹ ਗੱਲ ਤੁਹਾਨੂੰ ਦੱਸਦਾ। ਇੱਥੇ ਮੈਂ ਜ਼ਮੀਨ ਖਰੀਦ ਲਾਂ ਪਿੰਡ ਦੇ ਲੋਕ ਕੋਲ, ਕਿਸੇ ਕੋਲੋਂ ਮੈਂ ਡੇਢ ਕਿੱਲਾ ਖਰੀਦਿਆ ਜੀ ਉਸ ਟਾਈਮ, ਮੈਂ ਮੈਂ
ਪਰ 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 ਜ਼ਮੀਨ ਜ਼ਮੀਨ ਤਾਂ ਹੱਲੇ ਵੀ ਮੇਰਾ ਖਿਆਲ ਉਹਨਾਂ ਦੇ ਨਾਂ ਤੇ ਹੀ ਆ ਹੱਲੇ ਵੀ।
ਮੈਨੂੰ ਇੱਕ ਦਿਨ ਗੱਲ, ਮੇਰੀ ਗੱਲ ਸੁਣੋ, ਮੈਂ ਡੇਢ ਕਿੱਲਾ ਖਰੀਦਿਆ, ਉਸ ਟਾਈਮ ਭਾਅ ਸਸਤੇ ਸਨ, ਉਦੋਂ ਇੱਕ ਦੋ ਲੱਖ ਦੀ ਮਿਲ ਗਈ। ਦਸਾਂ ਸਾਲਾਂ ਬਾਅਦ ਉਹਦੀ ਜ਼ਮੀਨ ਦਾ ਰੇਟ ਕਰੋੜ ਦੇ ਵਿੱਚ ਹੋ ਗਿਆ, ਤੇ ਜਿਨ ਜਿਹਨੇ ਜ਼ਮੀਨ ਵੇਚੀ ਉਹ ਕਵੇ ਜੀ ਮੇਰੇ ਉਦੋਂ ਘਰ ਦੇ ਵਿੱਚ ਆਪੋ ਤਾੜ ਸੀ ਤਾਂ ਕਰਕੇ ਮੈਂ ਦਿੱਤੀ ਸੀ, ਹੁਣ ਮੈਂ ਜ਼ਮੀਨ ਵਾਪਸ ਮੰਗਦਾ, ਕੀ ਇਹ ਗੱਲ
ਨਹੀਂ ਨਹੀਂ, ਤੁਸੀਂ ਕਾਨੂੰਨ ਦੀ ਗੱਲ ਕੀਤੀ ਹੈਗੀ ਆ, ਕਿਉਂਕਿ ਜ਼ਮੀਨ ਇਹਨਾਂ ਨੇ ਤੁਹਾਡੇ ਨਾਮੇ ਨਹੀਂ ਕੀਤੀ ਹੈਗੀ, ਜ਼ਮੀਨ ਤਾਂ ਹੱਲੇ ਵੀ ਉਹਨਾਂ ਦੇ ਨਾਮੇ ਹੀ ਆ।
ਨਹੀਂ ਜੀ? ਇਹ ਜ਼ਮੀਨ ਜਿਹੜੀ ਆ ਬਾਬਾ ਜਵਾਹਰ ਨਾ ਪੰਚਾਇਤ ਦੇ ਨਾਮ ਹੈ ਕਿਸੇ ਦੇ, ਨਾ ਕਿਸੇ ਪਿੰਡ ਦੇ ਨਾਮ ਤੇ ਆ, ਕਿਸੇ ਦੇ ਨਾਮ ਤੇ ਨਹੀਂ ਆ। ਇੱਥੋਂ ਤੱਕ ਵੀ ਜਿਹੜਾ ਆਪਣਾ ਇਲੈਕਟ੍ਰਿਸਿਟੀ ਦਾ ਜਿਹੜਾ ਮੀਟਰ ਆ, ਉਹ ਟਰਸਟ ਦੇ ਨਾਮ ਤੇ ਆ। ਠੀਕ ਆ ਜੀ। ਜਿਹੜੀ ਇੱਕ ਵਾਰ ਕਿਸੇ ਮਹਾਤਮਾ ਦੇ ਨਾਮ ਤੇ ਜ਼ਮੀਨ ਹੋ ਜੇ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਮ ਤੇ ਜਿੱਦਾਂ ਵੀ ਕੋਈ ਪਿੰਡਾਂ ਦੇ ਵਿੱਚ ਜ਼ਮੀਨ ਲਾ ਦਿੰਦੇ ਆ, ਉਹ ਜ਼ਮੀਨ ਉਹਨਾਂ ਦੀ ਹੁੰਦੀ ਆ। ਬਾਅਦ ਦੇ ਵਿੱਚ ਜਿਹੜੀ ਮਕਬੂਜਾ ਮਾਲਕ ਆ, ਠੀਕ, ਉਹਦੇ ਬਾਅਦ 'ਚ ਉਹਨਾਂ ਨਾਮ ਆਉਣ ਲੱਗ ਪੈਂਦਾ ਹੈ। ਪਰ ਹਜੇ ਅਸੀਂ ਇਹ ਗੱਲ ਤਾਂ ਨਹੀਂ ਕਰ ਸਕੇ ਕਿਉਂਕਿ ਉਹ ਤੋਂ ਬਾਅਦ ਅਸੀਂ ਰਿਟ ਪਾਤੀ ਇਸ ਕਾਨੂੰਨ ਦੀ। ਉਸ ਤੋਂ ਬਾਅਦ ਜੇ ਅਸੀਂ ਲਗਾਤਾਰ ਕੇਸ ਜਿੱਤਾਂਗੇ ਤੇ ਅਸੀਂ ਆਪਣੇ ਨਾਮ ਸਾਡੇ ਨਾਮ ਹੋ ਜਾਊ ਇਕਰਾਰਨਾਮਾ, ਜਾਂ ਜਿਹੜਾ ਖਸਤਕਾਰ ਜਾਂ ਕਬਜ਼ਕਾਰ ਦੇ ਵਿੱਚ ਸਾਡਾ ਨਾਮ ਆ ਜਾਊਗਾ, ਉਦੋਂ ਕੋਈ ਗੱਲ ਹੀ ਨਹੀਂ ਹੈਗੀ।
ਬਾਬਾ ਜੀ, ਇੱਦਾਂ ਨਹੀਂ ਲੱਗਦਾ ਹੈਗਾ ਕਿ ਜਿੱਦਾਂ ਆਪਾਂ ਵੀਹਵੀਂ ਸਦੀ ਦੇ ਮਹਾਨ ਜਰਨੈਲ, ਜਿੱਦਾਂ ਤੁਸੀਂ ਸ਼ੁਰੂ ਵਿੱਚ ਗੱਲ ਕੀਤੀ ਹੈਗੀ ਆ, ਵੀ ਐਉਂ ਨਹੀਂ ਲੱਗਦਾ ਹੈਗਾ ਕਈ ਵਾਰ ਵੀ ਉਹ ਸਮੇਂ ਦੀ ਹਕੂਮਤ ਨਾਲ ਟੱਕਰ ਲੈਂਦੇ ਸੀਗੇ, ਅੱਜ ਸਿੱਖਾਂ ਦੇ ਕਿੰਨੇ ਦੁਸ਼ਮਣ ਹੈਗੇ ਆ ਸਾਡੇ ਸਾਹਮਣੇ, ਹੈ ਨਾ ਜੀ? ਆਰ ਐਸ ਐਸ ਕੀ ਕਰ ਰਹੀ ਹੈਗੀ ਆ, ਕੇਂਦਰ ਸਰਕਾਰ ਕੀ ਕਰ ਰਹੀ ਹੈਗੀ ਆ, ਉਹ ਤੁਹਾਨੂੰ ਨਿਗਲ ਜਾਣਾ ਚਾਹੁੰਦੇ ਆ, ਉਹ ਤੁਹਾਨੂੰ ਆਪਣੇ 'ਚ ਜਜ਼ਬ ਕਰ ਲੈਣਾ ਚਾਹੁੰਦੇ ਹੈਗੇ ਆ, ਉਹ ਤੁਹਾਡੀ ਵੱਖਰੀ ਹੋਂਦ ਨੂੰ ਹੀ ਨਹੀਂ ਮੰਨਦੇ ਹੈਗੇ। ਉਹ ਕਹਿੰਦੇ ਸਿੱਖ ਕੋਈ ਵੱਖਰੀ ਕੌਮ ਹੀ ਨਹੀਂ ਹੈਗੀ, ਕੌਮ ਆਜ਼ਾਦੀ ਦੇ ਰਾਹ ਪਈ ਹੋਈ ਆ। ਸੰਤ bhindranwale ਨੇ ਆਖਿਆ ਸੀਗਾ ਕਿ ਜੇ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ, ਹਮਲਾ ਹੋਇਆ ਇਹਦਾ ਮਤਲਬ ਨੀਂਹ ਰੱਖੀ ਗਈ। ਕੀ ਐਂ ਨਹੀਂ ਲੱਗਦਾ ਹੈਗਾ ਕਈ ਵਾਰੀ ਵੀ ਆਪਾਂ ਉਸ ਰਾਹ ਤੋਂ ਥੋੜ੍ਹਾ ਜਿਹਾ ਲਾਂਭੇ ਹੋ ਚੁੱਕੇ ਹਾਂ?
ਨਹੀਂ ਜੀ, ਕੋਈ ਇੱਦਾਂ ਦੀ ਗੱਲ ਨਹੀਂ। ਇਹ ਜਿਹੜਾ ਸਥਾਨ ਆ, ਇਹ ਖਾਲਸਾਈ ਪਰੰਪਰਾ ਦਾ ਪ੍ਰਚਾਰ ਕਰਨ ਵਾਸਤੇ ਬਹੁਤ ਚੰਗਾ ਪਲੇਟਫਾਰਮ ਹੈ। ਹਾਂਜੀ, ਇੱਥੋਂ ਤੱਕ ਵੀ ਦੋਵਾਂ ਤਰ੍ਹਾਂ ਦੀਆਂ ਪਾਰਟੀਆਂ ਆਪਸ ਵਿੱਚ ਲੜਾਈ ਵੱਢਣ ਵਢਾਉਣ, ਆਪ ਜੀ ਜਾਣਦੇ ਹੀ ਆ ਵੀ ਹਰ ਪੰਜਾਂ ਸਾਲਾਂ ਬਾਅਦ ਇੱਥੇ ਕੀ ਬਣਦਾ ਸੀ। ਇਹਨਾਂ ਅੱਜ ਠੀਕ ਹੈ, ਕੁਝ ਸੱਜਣ ਕਹਿੰਦੇ ਆ ਵੀ ਇਹੋ ਜਿਹੀ ਗੱਲ ਨਹੀਂ ਆ ਜੀ, ਅਸੀਂ ਥੋੜ੍ਹੇ ਚਿਰ ਲਈ ਦਿੱਤਾ, ਹੁਣ ਸਾਨੂੰ ਐਂ ਕਰ ਦਿਓ ਜੀ, ਵਾਪਸ ਦੇ ਦਿਓ, ਇਹ ਕਰ ਲਓ। ਹਾਂਜੀ, ਤੇ ਇੱਥੇ ਮੈਂ ਬੇਨਤੀ ਕਰਨੀ ਆਪ ਜੀ ਨੂੰ ਚਾਹੁੰਦਾ ਵਾਂ ਕਿ ਜਦੋਂ ਤੋਂ ਇਹਨਾਂ ਨੇ ਸਥਾਨ ਦਿੱਤਾ, ਇਹ ਦਿੱਤਾ ਹੀ ਤਾਂ ਸੀ ਵੀ ਸਾਡੇ ਬੱਚਿਆਂ ਤੱਕ ਵੈਰ ਪੈਣ ਡੇ ਆ ਮਰਨ ਮਰਾਉਣ ਦੇ। ਹਾਂਜੀ, ਫਿਰ ਨਸ਼ਾ ਪੂਰਾ ਚੱਲਦਾ ਸੀ। ਹਾਂਜੀ, ਜਿਹੜੇ ਵਿਹਲੇ ਸੱਜਣ ਕੰਮ ਕਰਕੇ ਰਾਜੀ ਨਹੀਂ, ਹਰ ਰੋਜ਼ ਉਹਨਾਂ ਪੰਜ ਸੌ ਰੁਪਈਆ ਬੰਨਿਆ ਸੀ, ਪੰਦਰਾਂ ਵੀਹ ਹਜ਼ਾਰ ਸ਼ਾਮ ਨੂੰ ਉਹਨਾਂ ਲੈ ਕੇ ਜਾਣਾ, ਖਾਣਾ ਪੀਣਾ, ਐਸ਼ ਕਰਨੀ। ਤੇ ਗੁਰਮਤਿ ਦੇ ਪ੍ਰਚਾਰ ਵਾਸਤੇ ਮਹਾਂਪੁਰਖ ਬਾਬਾ ਜਵਾਹਰ ਦਾਸ ਜੀ ਨੇ ਕਿੱਥੇ ਆਖਿਆ ਵਾ ਜੀ ਵੀ ਨਸ਼ਾ ਕਰੋ, ਹਾਂਜੀ, ਡੇਰੇ ਦੇ ਪੈਸੇ ਲੈ ਕੇ ਮਾੜੇ ਕੰਮ ਕਰੋ। ਹਾਂਜੀ, ਅਸੀਂ ਕੀ ਚਾਹੁੰਦੇ ਹਾਂ, ਜਦੋਂ ਇਹਨਾਂ ਦੇਤਾ ਪਿੰਡ 'ਚ ਸ਼ਾਂਤੀ ਹੋ ਗਈ ਆ, ਟਕਰਾਅ ਬੰਦ ਹੋ ਗਿਆ, ਹਨਾ ਜੀ। ਹੁਣ ਇੱਥੇ ਗੁਰਮਤਿ ਦਾ ਪ੍ਰਚਾਰ ਹੋ ਰਿਹਾ ਤੇ ਗੁਰਮਤਿ ਦਾ ਪ੍ਰਚਾਰ ਜਿਹੜੀ ਖਾਲਿਸਤਾਨ ਵਾਲੀ ਗੱਲ ਆ, ਜਿੰਨਾ ਚਿਰ ਅਸੀਂ ਖਾਲਸੇ ਬਣਦੇ ਹੀ ਨਹੀਂ, ਹਾਂਜੀ, ਜਿੱਥੇ khalsa ਬਣ ਗਿਆ ਉੱਥੇ ਉਹਦਾ ਸਥਾਨ ਬਣ ਜਾਣਾ। ਹਾਂਜੀ, ਇਹ ਦੇਖੋ ਕਿੱਡਾ ਵੱਡਾ ਪਲੇਟਫਾਰਮ ਆ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਹਰਿਦੁਆਰ ਗਏ, ਕਿੰਨੇ ਮੰਦਰ ਆ ਜੀ, ਕਿੰਨੀਆਂ ਮੂਰਤੀਆਂ ਲੱਗੀਆਂ, ਉਹਨਾਂ ਨੂੰ ਤੋੜਿਆ ਕਿਤੇ? ਹਾਂਜੀ, ਢਾਇਆ। ਉਹਨਾਂ ਦੀ ਲਕੀਰ ਜਿਹੜੀ ਆ ਉਹ ਛੋਟੀ ਰਹਿ ਗਈ ਆ, ਮਹਾਰਾਜ ਨੇ ਵੱਡੀ ਖਿੱਚਤੀ ਆ ਪ੍ਰਚਾਰ ਦੀ। ਹਾਂਜੀ, ਇੱਥੇ ਵੀ ਅਸੀਂ ਗੁਰਮਤਿ ਦਾ ਪ੍ਰਚਾਰ ਕਰ ਰਹੇ ਹਾਂ, ਜਿਹਦੇ ਨਾਲ khalsa ਰਹੁ ਰੀਤਾਂ ਦਾ ਅੱਗੇ ਨਾਲੋਂ ਪ੍ਰਚਾਰ ਵੱਧ ਰਿਹਾ ਵਾ।
ਪਰ ਪਰ ਜਿੱਦਾਂ ਤੁਸੀਂ ਗੁਰੂ ਸਾਹਿਬ ਦੀ ਗੱਲ ਕੀਤੀ ਹੈ, ਗੁਰੂ ਸਾਹਿਬ ਜੀ ਜੇ ਹਰਿਦੁਆਰ ਵੀ ਗਏ ਜਾਂ ਹੋਰ ਜਿੱਥੇ ਜਿੱਥੇ ਗਏ, ਗੁਰੂ ਸਾਹਿਬ ਜੀ ਉੱਥੇ ਪ੍ਰਚਾਰ ਕਰਕੇ ਆ ਗਏ। ਜਿਹੜਾ ਨੇ ਗੁਰੂ ਸਾਹਿਬ ਜੀ ਦੀ ਗੱਲ ਨੂੰ ਮੰਨਿਆ ਉਹ ਗੁਰੂ ਸਾਹਿਬ ਦੇ ਲੜ ਲੱਗ ਗਏ, ਪਰ ਬਾਕੀ ਜਿਹੜੇ ਅੱਜ ਵੀ ਸੂਰਜ ਨੂੰ ਪਾਣੀ ਦੇ ਰਹੇ ਆ, ਅੱਜ ਵੀ ਪੱਥਰਾਂ ਦੀ ਪੂਜਾ ਕਰ ਰਹੇ ਹੈਗੇ ਹਨ ਜੀ। ਪਰ ਪਰ ਗੁਰੂ ਸਾਹਿਬ ਜੀ ਉੱਥੇ ਕਾਬਜ਼ ਨਹੀਂ ਹੋ ਕੇ ਬੈਠੇ।
ਨਹੀਂ, ਦੇਖੋ, ਜਿੱਥੇ ਜਿੱਥੇ ਗੁਰੂ ਸਾਹਿਬ ਗਏ ਉੱਥੇ ਗੁਰਦੁਆਰੇ ਬਣੇ। ਹਾਂਜੀ, ਗੁਰੂ ਅਮਰਦਾਸ ਸਾਹਿਬ ਜੀ ਹਰਿਦੁਆਰ ਗਏ, ਗੁਰਦੁਆਰਾ ਬਣਿਆ, ਲਾਗੇ ਮੰਦਿਰ ਵੀ ਬਣੇ। ਹਾਂਜੀ, ਅਸੀਂ ਆਪਦਾ ਪ੍ਰਚਾਰ ਹੀ ਇੰਨਾ ਕਰੀਏ ਕਿ ਆਪੇ ਲੋਕ ਉਸ ਬੰਨਿਓ ਹਟ ਜਾਣ। ਜਿੰਨਾ ਚਿਰ ਅਸੀਂ ਇਹਨਾਂ ਦੇ ਦਿਲਾਂ 'ਚੋਂ ਇਹ ਚੀਜ਼ ਨਹੀਂ ਕੱਢਦੇ, ਉੱਤੋਂ ਕਰਨਾ ਕੀ ਹੋ ਜਾਊਗਾ, ਇਹ ਉੱਧਰ ਜਾ ਕੇ ਬਣਾ ਲੈਂਦੇ ਆਪਦਾ। ਹਾਂਜੀ, ਇਸ ਕਰਕੇ ਮੇਰੀ ਬੇਨਤੀ ਆ ਵੀ ਗੁਰਮਤਿ ਦੇ ਪ੍ਰਚਾਰ ਨੂੰ ਸਾਨੂੰ ਇੱਕ ਸਾਲ ਹੋਇਆ, ਸਾਨੂੰ ਮੌਕਾ ਦੇ ਕੇ ਦੇਖਣ। ਹਾਂਜੀ, ਤੁਸੀਂ ਫੇਰ ਦੇਖਿਓ, ਤੁਸੀਂ ਆਮ ਸੰਗਤ ਤੋਂ ਪੁੱਛ ਲਓ ਵੀ ਅੱਗੇ ਨੂੰ ਸੁਧਾਰ ਹੋਇਆ ਕਿ ਨਹੀਂ ਹੋਇਆ। ਹਾਂਜੀ, ਇਸ ਕਰਕੇ ਜਿਹੜੀ ਤੁਸੀਂ ਬੜੀ ਸੋਹਣੀ ਗੱਲ ਕੀਤੀ ਆ ਮਾਇਆ ਦੀ ਵੀ, ਵੀ ਸ਼ਾਇਦ ਸਾਹਿਬ ਸਿੰਘ ਜੀ ਨੂੰ ਇਹ ਗੱਲ ਵਿਸਰ ਗਈ ਵੀ ਮਾਇਆ ਬੜੀ ਚੜ੍ਹਦੀ ਆ। ਹਾਂਜੀ, ਬੇਨਤੀ ਇਹ ਆ ਵੀ ਸਾਡੇ ਬੜੇ ਅਦਾਰੇ ਚੱਲਦੇ ਪਏ ਆ। ਹਾਂਜੀ, ਜਿੱਥੇ ਫ੍ਰੀ ਬੱਚੇ ਵੀ ਪੜ੍ਹਦੇ ਗ੍ਰੰਥੀ ਸਿੰਘਾਂ ਦੇ, ਕੋਈ ਅਸੀਂ ਦਸ ਕੁ ਲੱਖ ਦਾ ਸਾ- ਮਹੀਨੇ ਦਾ ਕੰਸੈਸ਼ਨ, ਸਾਲ ਦਾ ਨਹੀਂ, ਦਸ ਲੱਖ ਦਾ, ਹਾਂਜੀ, ਜਿਹੜਾ ਗਰੀਬ ਬੱਚਿਆਂ ਨੂੰ ਦੇ ਰਹੇ ਆ। ਹਸਪੀਟਲ ਮਹਿਤੇ ਬਣਿਆ, ਫਿਰੋਜ਼ਪੁਰ ਅਕੈਡਮੀ ਆ ਜੀ, ਗੁਰਦਾਸਪੁਰ ਅਕੈਡਮੀ ਆ। ਅਸੀਂ ਤਾਂ ਪਿੰਡ ਵਾਲਿਆਂ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਸਾਡਾ ਸਾਥ ਦੇ ਕੇ ਸਾਨੂੰ ਜ਼ਮੀਨ ਦਿਵਾਓ ਤਾਂ ਕਿ ਅਸੀਂ ਕੋਈ ਸਕੂਲ, ਕੋਈ ਹਸਪੀਟਲ ਖੋਲ੍ਹ ਸਕੀਏ ਤੇ ਇਲਾਕੇ ਨੂੰ ਫਾਇਦਾ ਹੋ ਸਕੇ। ਹੁਣ ਕਈ ਬੰਦੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਜੀ, ਕਈ ਬੰਦੇ ਸਿੱਧਾ ਕਹਿੰਦੇ ਵੀ ਨਹੀਂ ਸਾਨੂੰ ਨਾ ਮਹੀਨੇ ਦਾ ਗੱਫਾ ਦੇ ਦਿਆ ਕਰੋ, ਤੇ ਜੇ ਅਸੀਂ ਗੱਫਾ ਦੇਣਾ ਮੰਨ ਜਾਂਦੇ ਪੈਸਿਆਂ ਦਾ ਤੇ ਆਹ ਰੌਲਾ ਨਹੀਂ ਸੀ ਪੈਣਾ। ਅਸੀਂ ਕਹਿਤਾ ਵੀ ਗੁਰੂ ਘਰ ਦੇ ਪੈਸੇ ਅਸੀਂ ਇੱਦਾਂ ਦੇਣੇ ਨਹੀਂ ਆ, ਅਸੀਂ ਸਾਰੇ ਇਲਾਕੇ ਦਾ ਫਾਇਦਾ ਕਰ ਸਕਦੇ, ਕਿਸੇ ਇੱਕ ਬੰਦੇ ਨੂੰ ਪਰਸਨਲ ਨਹੀਂ ਦੇ ਸਕਦੇ।
ਅਸੀਂ ਜ਼ਮੀਨ ਬਾਰੇ ਸੋਚ ਵੀ ਰਹੇ।
ਬਾਬਾ ਜੀ, ਅ, ਅਖੀਰ ਦੇ ਵਿੱਚ ਜਿਹੜੇ ਪਿੰਡ ਵਾਸੀ ਵਿਰੋਧ ਕਰ ਰਹੇ ਆ, ਜਿਵੇਂ ਕੱਲ ਸੁੱਖਾ ਅ, ਸੂਸਾ ਵਾਲਾ, ਉਹਨਾਂ ਦੀ ਵਾਈਫ ਨੇ ਵੀ ਆਖਿਆ ਹੈਗਾ ਵੀ ਤੁਸੀਂ ਇੱਥੋਂ ਛੱਡ ਕੇ ਚਲੇ ਜਾਓ, ਜਾਂ ਉਹ ਜਿਹੜੇ ਉਹਨਾਂ ਦੇ ਸਮਰਥਕ ਹੈ ਜਿਹੜੇ ਚਾਹੁੰਦੇ ਆ ਕਿ ਤੁਸੀਂ ਇੱਥੇ ਨਾ ਰਹੋ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਸਾਡੀ ਉਹਨਾਂ ਨੂੰ ਇਹੀ ਬੇਨਤੀ ਆ ਜੀ ਵੀ ਤੁਸੀਂ ਇਹ ਜਿਹੜੀ ਗਲਤ ਗੱਲ ਕਰਦੇ ਪਏ ਆ ਵੀ ਛੱਡ ਕੇ ਚਲੇ ਜਾਓ, ਵੀ ਇਹਦੇ ਨਾਲ ਤੁਸੀਂ ਆਪਣਾ ਲੋਭ ਹੀ ਸਾਹਮਣੇ ਰੱਖਦੇ ਪਏ ਆ। ਹਾਂਜੀ, ਇਲਾਕੇ ਦਾ ਫਾਇਦਾ ਨਹੀਂ ਤੁਸੀਂ ਕੋਈ ਸੋਚ ਰਹੇ ਵੀ ਕੋਈ ਸਕੂਲ ਬਣ ਜੇ, ਕੋਈ ਹਸਪੀਟਲ ਬਣ ਜੇ, ਹਾਂਜੀ, ਇੱਥੇ ਕੋਈ ਵਿਦਿਆਲਾ ਬਣ ਜੇ, ਕੁਝ ਨਾ ਕੋਈ ਡਿਸਪੈਂਸਰੀ ਖੁੱਲ੍ਹ ਜੇ, ਦਵਾਈ ਫ੍ਰੀ ਮਿਲੇ, ਕੁਝ ਨਾ ਕੁਝ। ਤੇ ਦੂਸਰੀ ਬੇਨਤੀ ਇਹ ਆ ਮੇਰੀ, ਉਹ ਜਿਹੜੇ ਬੰਦੇ ਇਹ ਮੰਗ ਕਰਦੇ ਪਏ ਆ ਉਹ ਸਿਰਫ ਉਹਨਾਂ ਦੀ ਪਰਸਨਲ ਮੰਗ ਆ। ਹਾਂਜੀ, ਵਿਅਕਤੀਗਤ ਤੌਰ 'ਤੇ ਉਹਨਾਂ ਦੀ ਮੰਗ ਆ, ਉਹ ਲੈਣਾ ਨਹੀਂ ਚਾਹੁੰਦੇ, ਉਹ ਪੈਸਾ ਖਾਣਾ ਚਾਹੁੰਦੇ, ਸਿੱਧੀ ਗੱਲ ਇਹ ਆ, ਇੱਥੇ ਮੁੱਕਦੀ ਪਈ ਆ ਗੱਲ। ਤੇ ਇਹੋ ਜਿਹੇ ਮੇਰੇ ਹਿਸਾਬ ਨਾਲ ਸ਼ਰਾਰਤੀ ਬੰਦਿਆਂ ਨੂੰ ਆਪਾਂ ਗੁਰੂ ਘਰ ਦੇ ਕੇ, ਮੇਰੇ ਹਿਸਾਬ ਨਾਲ ਇਹ ਤਾਂ ਕੋਈ ਸਿਆਣਪ ਨਹੀਂ ਆ ਵੀ ਕੋਈ ਸ਼ਰਾਰਤੀ ਪੰਜ ਬੰਦੇ ਉੱਠ ਕੇ ਕੱਲ੍ਹ ਨੂੰ ਕਹਿ ਦੇਣ ਜੀ ਤੁਸੀਂ ਆਪਦਾ ਘਰ ਛੱਡ ਦਿਓ। ਹਾਂਜੀ, ਨਾ ਕੋਈ ਉਹਨਾਂ ਤੋਂ ਰਾਈਟ ਆ, ਨਾ ਕੋਈ ਅਧਿਕਾਰ ਆ। ਰਾਈਟ ਜਿਹੜਾ ਵਾ ਪੰਚਾਇਤ ਤੋਂ ਆ, ਪੰਚਾਇਤ ਆਪ ਜੀ ਜਾਣਦੇ ਵੀ ਸਾਡੇ ਨਾਲ ਆ, ਪਹਿਲੀ ਵੀ ਮੌਜੂਦਾ ਵੀ। ਚਲੋ ਠੀਕ ਆ, ਅੱਜ ਇਹ ਕੁਝ ਸੱਜਣ ਸਾਡੇ ਨਾਲ ਵਖਰੇਵਾਂ ਪਾ ਕੇ ਬਹਿ ਗਏ ਆ, ਪਰ ਇਹ ਵੀ ਤੇ ਸਹਿਮਤ ਸੀ ਨਾ ਸਾਈਨ ਕਰਨ 'ਚ। ਰਾਈਟ ਵੀ ਕੋਈ ਨਹੀਂ ਆ, ਫਿਰ ਇਕੱਲੇ ਹੀ ਪੈਸਾ ਖਾਣਾ ਚਾਹੁੰਦੇ ਆ, ਹੜੱਪਣਾ ਚਾਹੁੰਦੇ ਆ। ਸੰਗਤ ਦੇ ਭਲੇ ਵਾਸਤੇ ਮਾਇਆ ਵਰਤੀ ਜਾਵੇ, ਲੰਗਰ ਵਰਤਿਆ ਜਾਵੇ, ਗੁਰਦੁਆਰਾ ਵਰਤਿਆ ਜਾਵੇ, ਕੁਝ ਨਾ ਕੁਝ ਬਣੇ। ਇਹ ਬੰਦੇ ਇਹੋ ਜਿਹਾ ਕੁਝ ਵੀ ਨਹੀਂ ਹੋਣਾ ਦੇਣਾ ਚਾਹੁੰਦੇ। ਅਸੀਂ ਪਿੰਡ ਦੀ ਕੋਈ ਬੱਚੀ ਆ, ਹਾਂਜੀ, ਸਰਪੰਚ ਸਾਹਿਬ ਹੈਗੇ ਆ, ਬੀਬੀ ਜੀ ਆ, ਹਾਂਜੀ, ਰਜਿੰਦਰ ਰਵਿੰਦਰ ਸਿੰਘ ਜੀ ਰਾਜੂ ਹੈਗੇ ਆ, ਨਸੀਬ ਸਿੰਘ ਜੀ ਆ, ਰਿਸ਼ਪਾਲ ਸਿੰਘ ਜੀ ਗੋਨਾ, ਕਿਸੇ ਧਿਰ ਦੀ ਆ। ਦੇਖੋ ਠੀਕ ਆ, ਕੋਈ ਸੱਜਣ ਅੱਜ ਸਾਡੇ ਖਿਲਾਫ ਹੋ ਗਏ, ਦੋ ਧਿਰਾਂ ਹਰ ਪਿੰਡ 'ਚ ਹੈਗੀਆਂ। ਹਾਂਜੀ, ਕਿਸੇ ਲੜਕੀ ਦੀ ਸ਼ਾਦੀ ਆ, ਅਸੀਂ ਗਿਆਰਾਂ ਹਜ਼ਾਰ ਉਹਨੂੰ ਦੇਣਾ ਹੀ ਦੇਣਾ ਵੀ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ, ਹੋਰ ਅਸੀਂ ਦੱਸੋ ਕੀ ਕਰ ਸਕਦੇ। ਹੁਣ ਜੇ ਕਹਿਣ ਵੀ ਸਿੱਧੇ ਹੀ ਪੈਸੇ ਸਾਨੂੰ ਦੇ ਦਿਓ, ਇਹ ਤਾਂ ਫਿਰ ਕੋਈ ਗੱਲ, ਇਹ ਤਾਂ ਕੋਈ ਸਿਆਣਪ ਨਹੀਂ ਗੁਰੂ ਘਰ ਦੀ।
ਗੁਰੂ ਗੁਰੂ ਦੀ ਗੁਰੂ ਗੁਰੂ ਘਰ ਦੀ ਗੋਲਕ ਆ, ਗਰੀਬ ਦਾ ਮੂੰਹ ਹੈ।
ਹਾਂਜੀ,
ਗਰੀਬ ਦੇ ਮੂੰਹ 'ਚ ਦਈਏ ਕਿ ਅਮੀਰਾਂ ਦੇ ਮੂੰਹ 'ਚ ਠੁੱਸੀਏ?
ਪਰ ਹੁਣ ਜਾਂਦੇ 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 ਐਵੇਂ ਅੱਧੇ ਕੁ ਮਿੰਟ ਦੇ ਵਿੱਚ ਹੁਣ ਜਿਹੜਾ ਤਣਾਅ ਬਣਿਆ ਹੋਇਆ ਹੈਗਾ, ਤਣਾਅ ਤੇ ਹੁਣ ਬਣ ਗਿਆ ਕਿਸੇ ਵੀ ਵਜ੍ਹਾ ਕਰਕੇ ਨਾ, ਇਹਦਾ ਹੱਲ ਹੁਣ ਕੀ ਹੋਊਗਾ?
ਹੱਲ ਜੀ ਵੇਖੋ ਜੀ, ਸਾਡੇ ਕੋਲ ਤੀਹ ਦਿਨ ਦਾ ਟਾਈਮ ਹੈਗਾ। ਅਸੀਂ ਅਪੀਲ ਅਸੀਂ ਕੀਤੀ ਸੀ, ਕੇਸ ਅਸੀਂ ਕੀਤਾ ਸੀ, ਅਸੀਂ ਅੱਗੇ ਜਾ ਰਹੇ ਹਾਂ। ਇਹ ਤਣਾਅ ਇਹਨਾਂ ਨੇ ਬਣਾਇਆ, ਨਾ ਕਿ ਅਸੀਂ ਬਣਾਇਆ। ਚੜ੍ਹ ਕੇ ਇਹ ਆਇਆ, ਨਾ ਕਿ ਅਸੀਂ ਆਏ ਹਾਂ। ਅਸੀਂ ਤੇ ਆਪਣੇ ਬਚਾਅ ਵਾਸਤੇ ਆ। ਪ੍ਰਸ਼ਾਸਨ ਨੇ ਸਾਡਾ ਬਹੁਤ ਸਾਥ ਦਿੱਤਾ ਜੀ। ਉਸ ਟਾਈਮ ਮੈਨੂੰ ਐਸ ਪੀ ਸਾਹਿਬ ਡੀਐਸਪੀ ਸਤਿੰਦਰ ਕੁਮਾਰ ਚੱਡਾ ਜੀ, ਉਹਨਾਂ ਦਾ ਫੋਨ ਆਇਆ ਜੀ, ਸਥਿਤੀ ਕਿਹੋ ਜਿਹੀ ਹੈ? ਮੈਂ ਕਿਹਾ ਸਥਿਤੀ ਦੇ ਇਸ ਟਾਈਮ ਸਾਨੂੰ ਮਾਰਨ ਦੀਆਂ ਗੱਲਾਂ ਹੋ ਰਹੀਆਂ। ਕਹਿੰਦਾ ਮੈਂ ਦੋ ਮਿੰਟ ਦੋ ਮੈਂ ਦੋ ਮਿੰਟਾਂ 'ਚ ਆਇਆ। ਉਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ, ਖੱਕ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਪ੍ਰੋਟੈਕਸ਼ਨ ਦਿੱਤਾ ਗਿਆ ਤੇ ਇਹ ਸਥਿਤੀ ਨੂੰ ਏਡੀ ਤਣਾਅਪੂਰਨ ਉਹਨਾਂ ਨੇ ਸਾਂਭਿਆ। ਤੇ ਅਸੀਂ ਤੇ ਜਿਹੜੇ ਕਰਦੇ ਪਏ ਆ ਇਹੋ ਜਿਹਾ ਪ੍ਰੋਪੋਗੰਡਾ ਵੀ, ਤੇ ਉਹਨਾਂ ਨੂੰ ਕਹਾਂਗੇ ਤੁਸੀਂ ਆਪਣੇ ਭਾਈ ਘਰਾਂ ਘਰਾਂ 'ਚ ਬੈਠੋ, ਬਈ ਤੁਹਾਡਾ ਕੋਈ ਹਜੇ ਰਾਈਟ ਨਹੀਂ ਬਣਦਾ।
ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਦੇ ਆ ਜੀ, ਸ਼ਰਾਰਤੀ ਬੰਦਿਆਂ ਤੋਂ ਬਚੋ।
ਜਿੱਦਣ ਜੇ ਤੁਹਾਡਾ ਰਾਈਟ ਬਣੂਗਾ, ਜਿੱਦਣ ਜਿੱਦਣ ਤੁਸੀਂ ਅਜੇ ਕੇਸ ਜਿੱਤੋਗੇ, ਅਸੀਂ ਅੱਗੇ ਅਪੀਲ ਨਾ ਕਰਾਂਗੇ, ਉਸ ਤੋਂ ਬਾਅਦ ਤੁਸੀਂ ਤੁਹਾਡਾ ਜਿਹੜਾ ਕਾਨੂੰਨੀ ਰਾਈਟ ਇਹ ਆ ਵੀ ਤੁਸੀਂ ਆਪ ਕੇਸ ਕਰੋ, ਸਰਕਾਰ ਨੂੰ ਤੁਸੀਂ ਅਪੀਲ ਕਰੋ, ਔਰ ਜੁਡੀਸ਼ਰੀ ਨੂੰ, ਜੁਡੀਸ਼ਰੀ ਤੁਹਾਨੂੰ ਆਪ ਕਬਜ਼ਾ ਦਵਾਊਗੀ। ਤੁਸੀਂ ਆਪ ਕਾਹਤੋਂ ਕਬ ਆਪ ਕਾਹਤੋਂ ਵੱਟੇ ਲੈ ਕੇ ਗਾ ਜਾਂ ਕਿਰਪਾਨਾਂ ਲੈ ਕੇ ਜਾਂ ਸ਼ਰਾਬੀਆਂ ਲੈ ਕੇ ਆਪ ਕਾਹਤੋਂ ਆ ਰਹੇ, ਕਾਨੂੰਨ ਹੱਥ ਵਿੱਚ ਲੈ ਰਹੇ ਹੋ ਨਾ ਆਪ ਜੀ।
ਮਤਲਬ ਤੁਹਾਨੂੰ ਇਹ ਲੱਗਦਾ, ਤੁਸੀਂ ਇਹ ਕਹਿਣਾ ਚਾਹੁੰਦੇ ਕਿ ਜੇ ਕਾਨੂੰਨ ਨੇ ਫੈਸਲਾ ਦੇਤਾ ਫਿਰ ਤੁਸੀਂ ਛੱਡ ਦੋਗੇ?
ਹਾਂਜੀ, ਸੁਪਰੀਮ ਕੋਰਟ ਤੱਕ ਸਾਡੇ ਕੋਲ ਜਾਣ ਦਾ ਅਧਿਕਾਰ ਹੈਗਾ, ਅਸੀਂ ਸੁਪਰੀਮ ਕੋਰਟ ਤੱਕ ਜਾਵਾਂਗੇ।
ਮਤਲਬ ਪੂਰੀ ਵਾਹ ਲਾਉਂਗੇ ਆਪਾਂ, ਹਨਾ?
ਹਾਂਜੀ, ਵੇਖੋ ਜੀ, ਇਹ ਅਸੀਂ ਆਪਣੇ ਵਾਸਤੇ ਨਹੀਂ ਲਾ ਰਹੇ। ਟਕਸਾਲ ਦੀ ਜਿਹੜੀ ਪ੍ਰਾਪਰਟੀ ਆ ਜੀ, ਟਕਸਾਲ ਦੀ ਪ੍ਰਾਪਰਟੀ ਵਿਅਕਤੀਗਤ ਪ੍ਰਾਪਰਟੀ ਨਹੀਂ ਹੈਗੀ।
ਸੰਗਤ ਆ ਨਾ ਜੀ, ਜਿਹੜੀ ਪਿੰਡ ਦੀ ਸੰਗਤ ਵੀ ਆ ਉਹ ਵੀ ਨਹੀਂ ਨਾ ਜੀ ਚਾਹੁੰਦੀ।
ਉਹ ਉਹ ਵੀ ਨਹੀਂ ਚਾਹੁੰਦੀ।
ਜਿਹੜੇ ਮਤਲਬ ਨੱਬੇ ਪਰਸੈਂਟ ਆ, ਇਹ ਦਸ ਪਰਸੈਂਟ ਬੰਦੇ ਪਾਸੇ ਕਰ ਦੋ, ਨੱਬੇ ਪਰਸੈਂਟ ਸੰਗਤ ਸ਼ਾਂਤੀ ਚਾਹੁੰਦੀ ਆ ਤੇ ਉਹ ਨਹੀਂ ਚਾਹੁੰਦੀ ਵੀ ਅਸੀਂ ਜਾਈਏ। ਹਾਂਜੀ।
ਸੋ ਇਹ ਸਾਰੀਆਂ ਗੱਲਾਂ ਬਾਤਾਂ ਹੋਈਆਂ ਨੇ। ਮੈਂ ਆਪਣੇ ਦਰਸ਼ਕ ਜਿੰਨੇ ਵੀ ਗੱਲਬਾਤ ਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਜ਼ਰੂਰ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ, ਤੁਹਾਡੇ ਮੁਤਾਬਕ ਇਹ ਜਿਹੜਾ ਮਸਲਾ ਹੈਗਾ ਇਹਦਾ ਐਂਡ ਕੀ ਹੋਣਾ ਚਾਹੀਦਾ, ਇਹਦਾ ਹੱਲ ਕੀ ਹੋਣਾ ਚਾਹੀਦਾ, ਜ਼ਰੂਰ ਕਮੈਂਟ ਕਰਿਓ।